ਤੁਹਾਡਾ ਮਾਈਂਡ ਪੂਰਾ ਸਟਰੋਂਗ ਹੈ।
ਨਾ ਬਾਈ, ਮੈਂ ਵੀ ਟੁੱਟਿਆ ਇੱਕ ਵਾਰ, ਮੈਂ ਵੀ ਸੁਸਾਈਡ ਦੀ ਕੋਸ਼ਿਸ਼ ਕਰੀ ਹੈ। ਮੈਨੂੰ ਕਿਸੇ ਅਫਸਰ ਨੇ ਗਲਤ ਬੋਲਤਾ ਸੀਗਾ ਅਤੇ ਮੈਂ ਦੌਰਾਨ ਨਹਿਰ ਦੇ ਵਿੱਚ ਮੈਡਲ ਵੀ ਸਿੱਟਤੇ, ਟਰੋਫੀਆਂ ਵੀ ਸਿੱਟਤੀਆਂ।
ਹਾਂ, ਚਲੇ ਗਏ ਸੀ। ਮੈਡਲ ਮਿਲੇ ਨਹੀਂ ਮੁੜ ਕੇ ਜਿਹੜੇ ਰੁੜੇ?
ਨਹੀਂ,
ਕਿੰਨੇ ਕੁ ਮੈਡਲ ਜਿੱਤ ਲਏ ਤੁਸੀਂ?
ਮੇਰੇ ਕੋਲ 300 ਪਲੱਸ ਮੈਡਲ ਸੀਗਾ ਬਾਈ ਉਹ 'ਚ। ਵੀਲ ਪਾਵਰ ਆਪਣੀ ਡਾਊਨ ਹੋ ਜੂਗੀ ਤਾਂ ਜੈਨੂਅਨ ਜੀ ਗੱਲ, ਅਸੀਂ ਸੁਸਾਈਡ ਅਟੈਂਪਟ ਕਰਾਂਗੇ।
ਹੂੰ। ਮਤਲਬ ਇੱਥੋਂ ਹਾਰ ਨਹੀਂ ਮੰਨਣੀ, ਹੈ ਨਾ?
ਹਾਂ, ਇੱਥੋਂ ਜੇ ਤੁਸੀਂ ਇੱਥੋਂ ਹਾਰ ਮੰਨ ਗਏ ਤਾਂ ਇਹਨੇ ਸਾਥ ਛੱਡ ਦੇਣਾ।
ਹਾਂ।
ਜੇ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਨਾ, ਤਾਂ ਇੱਕ ਦਰਵਾਜ਼ਾ ਤਾਂ ਖੁੱਲ੍ਹਦਾ ਹੈ।
ਹੂੰ। ਕਰਨ ਔਜਲੇ ਨਾਲ ਕੋਈ ਗੱਲ ਹੋਈ ਸੀ ਤੁਹਾਡੀ ਜਾਂ ਸਿੱਧਾ ਹੀ ਉਹਨਾਂ ਨੇ ਕਿਹਾ ਕਿ ਮੈਂ ਹੈਲਪ ਕਰਦਾ?
ਨਹੀਂ, ਮੇਰੀ ਨਾ, ਮੈਂ ਇੰਸਟਾਗ੍ਰਾਮ 'ਤੇ ਜਿਵੇਂ ਵਾਇਰਲ ਹੋਇਆ ਤਾਂ ਰਾਤ ਨੂੰ ਮੈਨੂੰ ਕਰਨ ਬਾਈ ਦਾ ਮੈਸੇਜ ਆਇਆ। ਇਹ ਬਾਈ ਦੀ ਵਰਡਿੰਗ ਸੀਗੀ, ਬਾਈ ਹੁਣ ਤੂੰ ਫੰਡ ਨਹੀਂ ਲੈਣਾ ਕਿਸੇ ਤੋਂ, ਜਿੰਨਾ ਰਹਿ ਗਿਆ ਉਹ ਮੈਂ ਦੇ।
ਮੈਂ ਦਊਂ।
ਚਾਹੇ ਜਿਹਨੇ ਮੇਰੀ 1 ਰੁਪਏ ਦੀ ਮਦਦ ਕਰੀ ਹੈ, ਮੈਂ ਦਿਲੋਂ ਸ਼ੁਕਰੀਆ ਕਰਦਾ, ਧੰਨਵਾਦ ਕਰਦਾ।
ਹੂੰ। ਧੰਨਵਾਦ। ਹੂੰ।
ਆਹ ਜਿਹੜਾ 12 ਲੱਖ ਦਾ ਕਰਜ਼ਾ ਚੜ੍ਹਿਆ ਸੀਗਾ, ਇਹ 18 ਕੰਟਰੀਆਂ ਖੇਡਣ ਨਾਲ ਹੀ ਚੜ੍ਹਿਆ ਸੀਗਾ ਬਾਈ।
ਹੂੰ।
ਪੈਰਾਲਾਈਜ਼ ਹੋ ਗਿਆ ਸੀਗਾ, ਮੇਰੇ ਹੱਥ ਪੈਰ ਨਹੀਂ ਕੰਮ ਕਰਦੇ, ਹੁਣ ਵੀ ਨਹੀਂ ਕਰਦੇ।
ਅੱਛਾ।
ਮੈਂ ਬੋਲ ਵੀ ਨਹੀਂ, ਜਨਮ ਤੋਂ ਨਹੀਂ ਹੋ।
ਅੱਛਾ, ਜਨਮ ਤੋਂ ਤੁਸੀਂ ਇੱਦਾਂ ਨਹੀਂ ਹੋ?
ਅਤੇ 6 ਕੁ ਮਹੀਨੇ ਦਾ ਸੀਗਾ, ਮੇਰੇ ਸਿਰ 'ਤੇ ਬੁਖਾਰ ਚੜ੍ਹ ਗਿਆ ਅਤੇ ਜਦ ਡਾਕਟਰ ਨੂੰ ਦਿਖਾਇਆ ਗਿਆ, ਡਾਕਟਰ ਨੇ ਮੇਰੀ ਪ੍ਰੋਬਲਮ ਰਿਕੋਗਨਾਈਜ਼ ਕਰੀ।
ਹੂੰ। ਹੂੰ।
ਉਹਦੇ ਵਿੱਚ ਉਹਨੇ ਫਾਦਰ ਸਾਹਿਬ ਨੂੰ ਕਿਹਾ ਕਿ ਇਹਨੂੰ ਫੁੱਲ ਬੋਡੀ ਪੈਰਾਲਾਈਜ਼ ਹੋ ਗਿਆ, ਇਹ ਕਦੇ ਚੱਲ ਫਿਰ ਨਹੀਂ ਸਕੂਗਾ। ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ 2 ਸਾਲ ਪਹਿਲੇ।
ਦੇਖ ਕੇ ਗਏ ਫਾਦਰ ਸਾਹਿਬ ਤਰਨ ਨੂੰ ਮੈਡਲ ਜਿੱਤਦੇ ਦੇਖ ਕੇ ਤਾਂ ਗਏ।
ਜੀ ਜੀ ਜੀ।
ਅੱਗੇ ਕੋਈ ਹੈ ਪੈਰਾ ਓਲੰਪਿਕ ਖੇਡਣ ਦਾ ਸੁਪਨਾ ਜਾਂ ਤਿਆਰੀ ਚੱਲਦੀ ਹੈ ਜਾਂ ਨਹੀਂ?
ਸੁਪਨਾ ਦੇਖੋ, ਸੁਪਨਾ ਤਾਂ ਬਹੁਤ ਬੜਾ, ਪਰ ਜੇ ਸਰਕਾਰਾਂ ਸਾਥ ਦੇਣਗੀਆਂ ਤਾਂ ਮੁਮਕਿਨ ਹੈ, ਅਦਰਵਾਈਜ਼ ਮੁਮਕਿਨ ਨਹੀਂ ਹੈ ਬਾਈ।
ਹੂੰ। ਪੰਜਾਬ ਸਰਕਾਰ ਨਾਲ ਕੀ ਰੋਸਾ ਤੁਹਾਡਾ ਜਾਂ ਐਸੋਸੀਏਸ਼ਨ ਦੇ ਨਾਲ ਕੀ ਰੋਸਾ, ਕੀ ਮਦਦ ਨਹੀਂ ਕੀਤੀ?
ਦੇਖੋ ਬਾਈ, ਮੇਰਾ ਕਿਸੇ ਨਾਲ ਕੋਈ ਗਿਲਾ ਜਾਂ ਮੇਰੀ ਕੋਈ ਨਿੱਜੀ ਲੜਾਈ ਨਹੀਂ ਹੈ, ਮੈਂ ਤਾਂ ਬਾਈ ਆਪਣਾ ਹੱਕ ਮੰਗ ਰਿਹਾ।
ਹੂੰ। ਬਚਪਨ 'ਚ ਗੁੱਸਾ ਆਉਂਦਾ ਸੀ ਰੱਬ ਤੇ ਆਪਣੇ ਆਪ ਨੂੰ ਦੇਖ ਕੇ, ਜਾਂ ਤੁਹਾਡੇ ਜਿਹੜੇ ਸਾਥੀ ਕਮੈਂਟ ਕਰਦੇ ਸੀ ਉਹ ਚੰਗੇ ਭਲੇ ਸੀ, ਖੇਡਦੇ ਸੀ?
ਦੇਖੋ, ਗੁੱਸਾ ਤਾਂ ਸਹੀ ਗੱਲ ਦੱਸਾਂ, ਗੁੱਸਾ ਤਾਂ ਮੈਂ ਕਿਸੇ ਨਾਲ ਕਰ ਵੀ ਨਹੀਂ ਸਕਦਾ, ਕਿਉਂਕਿ ਇੱਕ ਤਾਂ ਰੱਬ ਨੇ ਮਾਰਿਆ ਹੋਇਆ।
ਹੂੰ। ਨਹੀਂ ਕਰਦੇ ਗੁੱਸਾ ਕਿਸੇ ਦੇ ਨਾਲ?
ਨਹੀਂ। ਕਈ ਵਾਰ ਅਗਲਾ ਕਹਿੰਦਾ ਕਿ ਇਹ ਪਾਗਲ ਹੈ, ਇਹ ਕੀ ਕਰੂਗਾ, ਇਹ ਤੁਰ ਨਹੀਂ ਸਕਦਾ।
ਹੂੰ। ਹੂੰ।
ਅੱਜ ਤੋਂ ਪਹਿਲਾਂ ਪੈਰਾ ਕਰਾਟੇ ਦੇ ਵਿੱਚ ਕਿਸੇ ਦੇ ਮੈਡਲ ਨਹੀਂ ਸੀਗੇ, ਮੈਂ 2 ਮੈਡਲ ਏਸ਼ੀਅਨ ਚੈਂਪੀਅਨਸ਼ਿਪ 'ਚੋਂ ਵੀ ਲੈ ਆਇਆ।
ਹੂੰ। ਤਰਨ ਦਾ ਅਗਲਾ ਟਾਰਗੇਟ ਕੀ ਆ? ਕਿ ਨੌਕਰੀ ਲੈ ਕੇ ਆਪਣੇ ਪਰਿਵਾਰ ਦੀ ਹਾਲਤ ਠੀਕ ਕਰਨਾ ਤੇ ਘਰ ਵਸਾਉਣ ਦਾ?
ਜੀ।
ਮੈਂ ਆਪਣੇ ਘਰ ਦੀ ਹਾਲਾਤ ਜਿਹੜੇ ਅੱਜ ਬਹੁਤ ਜ਼ਿਆਦਾ ਖਰਾਬ ਨੇ, ਉਹਨਾਂ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਇਸ ਟਾਈਮ ਬਾਈ ਫਾਦਰ ਸਾਹਿਬ ਤੋਂ ਬਾਅਦ ਮੈਂ ਆਪਣੇ ਭਰਾ 'ਤੇ ਡਿਪੈਂਡ ਹਾਂ। ਈਵਨ ਇੱਕ ਭੈਣ ਦਾ ਮੈਨੂੰ ਫੋਨ ਵੀ ਆਇਆ ਆਸਟ੍ਰੇਲੀਆ ਤੋਂ। ਭੈਣ ਨੇ ਮੈਨੂੰ ਇਹ ਦੱਸਿਆ ਕਿ ਮੇਰਾ ਭਰਾ ਨਸ਼ੇ ਕਰਦਾ ਸੀਗਾ ਬਾਈ, ਅਤੇ ਮੈਂ ਤੇਰੀ ਵੀਡੀਓ ਦਿਖਾਈ, ਉਹ ਨਸ਼ੇ ਛੱਡ ਗਿਆ।
ਕਹਿੰਦੇ ਨੇ ਕਿ ਨਸ਼ਾ ਤਾਂ ਹਰ ਪਾਸੇ ਹੀ ਗਿਆ ਹੋਇਆ।
ਜੀ ਜੀ, ਨੱਥ ਪਾ ਸਕਦੇ ਹਾਂ ਆਪਾਂ, ਪਰ ਆਪਾਂ ਪਾਉਂਦੇ ਨਹੀਂ।
ਹੂੰ ਹੂੰ ਹੂੰ
ਕਰ ਸਕਦੇ ਹਾਂ ਆਪਾਂ, ਪਰ ਕਰਦੇ ਨਹੀਂ। ਜੱਟ
ਮਤਲਬ ਤਰੁਣ ਨੇ ਦਿਲ ਨਹੀਂ ਦਿੱਤਾ ਕਿਸੇ ਨੂੰ, ਦਿਲ ਵੀ ਆਪਣੇ ਕੋਲ ਹੈ, ਦਿਮਾਗ ਵੀ ਆਪਣੇ ਕੋਲ ਹੈ।
ਦੇਖੋ, ਮੈਂ ਦਿਲ ਦਿੱਤਾ, ਮੈਂ ਦਿਲ ਤੇ ਦਿਮਾਗ ਆਪਣੀ ਗੇਮ ਨੂੰ ਦਿੱਤਾ ਬਾਈ। ਦੇਖੋ ਬਾਈ, ਕੰਮ ਛੋਟਾ ਬੜਾ ਨਹੀਂ ਹੈ, ਕਿਉਂਕਿ ਮੈਡਲ ਤੇ ਟਰੋਫੀਆਂ ਤੇ ਇਨਾਮ ਇਹ ਚੀਜ਼ਾਂ ਪੇਟ ਪਾਲਣ ਨੂੰ ਨਹੀਂ ਦਿੰਦੇ।
ਬਿਲਕੁਲ। ਬੰਦੇ ਐਸੇ ਨੇ ਕਿ ਜਿਹੜੇ ਕਦੇ ਇੰਡੀਆ ਤੋਂ ਬਾਹਰ ਜਾ ਹੀ ਨਹੀਂ ਸਕੇ, ਸਭ ਕੁਝ ਹੁੰਦਾ ਉਹਨਾਂ ਦੇ ਕੋਲ, ਕੋਈ ਉਹਨਾਂ 'ਚ ਕਮੀ ਨਹੀਂ ਹੁੰਦੀ, ਹੈ ਨਾ।
ਸਹੀ ਗੱਲ ਹੈ ਬਾਈ। ਚੇਂਜ ਇਹੋ ਜਿਹਾ ਵੀ ਦੇਖਿਆ, ਬੱਚੇ ਕਾਹਨੂੰ ਬੜਿਆਂ 'ਚ ਵੀ ਦੇਖਿਆ, ਗਿਲਾਸ ਚੱਕ ਕੇ ਇੱਥੇ ਨਹੀਂ ਰੱਖਣਗੇ।
ਹੂੰ ਹੂੰ ਕਿ ਮੇਰਾ ਇੱਕ ਲਿਸਟ 'ਚ ਨਾਂ ਆ ਗਿਆ ਸੀ ਸਰਕਾਰ ਦੀ 'ਚ ਤੇ ਪਰ ਕੱਟਤਾ, ਉਹ ਕਿਹੜੀ ਲਿਸਟ ਸੀਗੀ?
ਹਾਂਜੀ ਹਾਂਜੀ, ਗੌਰਮੈਂਟ ਜੋਬ ਦੇ ਲਈ ਮੇਰਾ ਸਿਲੈਕਸ਼ਨ ਹੋ ਗਿਆ, ਸਿੱਧਾ ਇੰਟਰਵਿਊ ਦੇ ਲਈ।
ਹੂੰ ਹੂੰ
ਮੈਂ ਐਲੀਜੀਬਲ ਸੀਗਾ ਅਤੇ ਮੈਂ ਖੁਸ਼ ਹੋ ਗਿਆ, ਘਰ ਦੇ ਵੀ ਖੁਸ਼ ਹੋ ਗਏ ਕਿ ਚਲੋ ਗਰੀਬੀ ਕੱਟੀ ਗਈ।
ਓਕੇ।
ਇਹਨਾਂ ਨੇ ਦੂਜੀ ਲਿਸਟ ਜਾਰੀ ਕਰੀ, ਉਹ 'ਚ ਬਾਈ ਮੇਰਾ ਨਾਮ ਹੀ ਨਹੀਂ ਸੀ।
ਤਾਂ ਅਸੀਂ ਮੰਨ ਲਈਏ ਕਿ ਹੁਣ ਤਰੁਣ ਦੀ ਅਗਲੀ ਲੜਾਈ ਇਹ ਵੀ ਹੈ ਕਿ ਇੱਕ ਜਿਹੜਾ ਉਹਦਾ ਹੱਕ ਆ ਉਹ ਲੈ ਕੇ ਰਹੂਗਾ ਤਰੁਣ।
ਜੀ ਹਾਂ, ਇਹ ਤੁਸੀਂ ਕਹਿ ਸਕਦੇ ਹੋ ਬਾਈ, ਕਿਉਂਕਿ ਮੇਰੀ ਏਜ ਇੱਕ ਨਹੀਂ, 2016 ਐਕਟ ਦੇ ਅਕੋਰਡਿੰਗ ਡਿਸੇਬਲਡ 42 ਸਾਲ ਤੱਕ ਜੋਬ ਭਰ ਸਕਦਾ, ਸੋ ਮੈਂ ਆਪਣਾ ਹੱਕ ਲੈ ਕੇ ਛੱਡੂੰਗਾ ਬਾਈ।
ਹੂੰ ਹੂੰ ਹਾਂ,
ਤੁਸੀਂ ਆਪ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਆਮ ਬੰਦੇ ਦੇ ਨਾਲ ਖੜੀ ਹੈ, ਅਸੀਂ ਧੱਕਾ ਹੋਣ ਨਹੀਂ ਦੇਵਾਂਗੇ।
ਬਿਲਕੁਲ।
ਮੇਰੇ ਨਾਲ ਤਿੰਨ ਵਾਰ ਧੱਕਾ ਹੋਇਆ,
ਹੂੰ
ਤਿੰਨੇ ਵਾਰ ਇਹ ਮੁੱਕਰ ਗਏ।
ਸਤਿ ਸ਼੍ਰੀ ਅਕਾਲ, Onair Podcast ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਰਾਵਰਿੰਦਰ ਸਿੰਘ ਬੈਨੀਪਾਲ। ਅੱਜ ਇੱਕ ਖਾਸ ਮਹਿਮਾਨ ਸਾਡੇ ਸਟੂਡੀਓ ਦੇ ਵਿੱਚ ਨੇ ਤੇ ਉਹਨਾਂ ਦੇ ਨਾਲ ਮੁਲਾਕਾਤ ਕਰਾਵਾਂਗੇ, ਪਰ ਉਸ ਤੋਂ ਪਹਿਲਾਂ ਇੱਕ ਗੱਲ ਕਰਦੇ ਹਾਂ ਕਿ ਕਈ ਲੋਕ ਹੁੰਦੇ ਨੇ ਜਿਨ੍ਹਾਂ ਦੇ ਕੋਲ ਸਭ ਕੁਝ ਹੁੰਦਾ, ਪਰ ਫਿਰ ਵੀ ਉਹ ਜ਼ਿੰਦਗੀ ਦੇ ਵਿੱਚ ਲੜਾਈ ਲੜਨਾ ਛੱਡ ਦਿੰਦੇ ਨੇ, ਆਪਣੇ ਸੁਪਨਿਆਂ ਦਾ ਪਿੱਛਾ ਕਰਨਾ ਛੱਡ ਦਿੰਦੇ ਨੇ, ਮੰਜ਼ਿਲ ਤੱਕ ਨਹੀਂ ਪਹੁੰਚ ਸਕਦੇ। ਪਰ ਕੁਝ ਲੋਕ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਰੱਬ ਨੇ ਸ਼ਾਇਦ ਪੂਰਨਤਾ ਨਹੀਂ ਬਖਸ਼ੀ, ਪਰ ਉਹਨਾਂ ਦੇ ਹੌਸਲੇ ਪੂਰੇ ਹੁੰਦੇ ਨੇ, ਬੁਲੰਦ ਹੁੰਦੇ ਨੇ ਤੇ ਇਹਨਾਂ ਹੀ ਬੁਲੰਦ ਹੌਸਲਿਆਂ ਦੇ ਨਾਲ ਉਹ ਆਪਣੀ ਮੰਜ਼ਿਲ ਨੂੰ ਸਰ ਕਰਦੇ ਨੇ। ਅੱਜ ਹੀ ਐਸੇ ਹੀ ਮਹਿਮਾਨ Tarun Sharma ਸਾਡੇ ਸਟੂਡੀਓ ਦੇ ਵਿੱਚ ਨੇ। Tarun Sharma ਡਿਸੇਬਲਡ ਕੈਟਾਗਰੀ ਦੇ ਵਿੱਚ ਆਉਂਦੇ ਨੇ ਤੇ ਇਹਨਾਂ ਨੇ 6 ਸਾਲ ਦੀ ਉਮਰ ਦੇ ਵਿੱਚ ਪੈਰਾ ਕਰਾਟੇ ਖੇਡਣੇ ਸ਼ੁਰੂ ਕੀਤੇ ਤੇ ਅੱਜ ਇਹ 33 ਸਾਲ ਦੇ ਨੇ। 33 ਸਾਲ ਤੱਕ ਇਹ ਵੱਖ-ਵੱਖ ਦੇਸ਼, 18 ਦੇਸ਼ਾਂ 'ਚ ਜਾ ਕੇ ਭਾਰਤ ਦੇ ਲਈ ਵੱਖ-ਵੱਖ ਮੈਡਲ ਜਿੱਤ ਚੁੱਕੇ ਨੇ। ਦੋ ਵਾਰ ਦੇ ਏਸ਼ੀਅਨ ਪੈਰਾ ਮੈਡਲਿਸਟ ਵੀ ਨੇ, ਇੱਕ ਵਾਰ ਗੋਲਡ ਤਰੁਣ ਜੀ, ਇੱਕ ਵਾਰ ਸਿਲਵਰ।
ਇੱਕ ਵਾਰ ਸਿਲਵਰ, ਇੱਕ ਵਾਰ ਸਿਲਵਰ।
ਕਿਵੇਂ ਲੱਗਦਾ ਜਦੋਂ ਇਸ ਤਰੀਕੇ ਦੀ ਕੋਈ ਪਹਿਚਾਣ ਦਿੰਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਸਰ। ਇੱਕ ਦੁਨੀਆ ਤੋਂ ਅਲੱਗ ਜਿਹੜਾ ਬੱਚਾ, ਜਿਹਨੂੰ ਸਮਾਜ ਇਹ ਛੇਤੀ ਛੇਤੀ ਐਕਸੈਪਟ ਨਹੀਂ ਕਰਦਾ, ਉਹ ਅੱਜ ਇੱਕ ਆਪਣੀ ਅਲੱਗ ਪਹਿਚਾਣ ਨਾਲ ਜਾਣਿਆ ਜਾਂਦਾ ਹੈ।
ਹੂੰ ਹੂੰ ਹੂੰ
ਸੋ ਫਕਰ ਮਹਿਸੂਸ ਹੁੰਦਾ ਹੈ।
ਹੂੰ
ਔਰ ਇੱਕ ਪੰਜਾਬੀ ਭਰਾਵਾਂ ਅਤੇ ਇੰਡੀਆ ਅਤੇ NRI ਭਰਾਵਾਂ ਦੀਆਂ ਦੁਆਵਾਂ ਨੇ, ਆਸ਼ੀਰਵਾਦ ਹੈ ਉਹਨਾਂ ਦਾ, ਇੰਨਾ ਪਿਆਰ ਹੈ ਕਿ ਅੱਜ ਮੈਨੂੰ ਫਰਸ਼ ਤੋਂ ਅਰਸ਼ 'ਤੇ ਲੈ ਗਏ।
ਹੂੰ ਹੂੰ
ਸੋ ਮੈਂ ਪੰਜਾਬੀ ਭਰਾਵਾਂ ਦਾ ਦੇਣਾ ਨਹੀਂ ਦੇ ਸਕਦਾ ਜਿਨ੍ਹਾਂ ਨੇ ਅੱਜ।
ਹੂੰ। ਇੱਕ ਗੱਲ ਮੈਂ ਹੋਰ ਮੈਂਸ਼ਨ ਕਰੂੰਗਾ, ਤੁਹਾਡੇ ਤੋਂ ਸਵਾਲ ਇਹ ਵੀ ਜਾਣਨਾ ਚਾਹੂੰਗਾ।
ਜੀ।
ਤੁਸੀਂ ਇੰਨੇ ਮੈਡਲ ਜਿੱਤੇ, ਸ਼ਾਇਦ ਤੁਹਾਡੀ ਉਹ ਪਹਿਚਾਣ ਜਾਂ ਲੋਕ ਤੁਹਾਨੂੰ ਜਾਣ ਨਹੀਂ ਸਕੇ।
ਜੀ।
ਇਸ ਦੇ ਬਾਵਜੂਦ ਜਦੋਂ ਤੁਹਾਨੂੰ ਜ਼ਰੂਰਤ ਸੀ, ਪਿੱਛੇ ਜੇ ਕਰਨ ਔਜਲਾ ਤੁਹਾਡੀ ਮਦਦ ਕਰਦੇ ਨੇ, 9 ਲੱਖ ਰੁਪਏ ਦੀ ਤੁਹਾਡੀ ਮਾਲੀ ਮਦਦ ਕਰਦੇ ਨੇ, ਤੇ ਉਹ ਖਬਰ ਵੱਡੀ ਸੁਰਖੀ ਬਣਦੀ ਹੈ, ਵੱਡੀ ਖਬਰ ਬਣਦੀ ਹੈ।
ਜੀ ਜੀ ਜੀ
ਉਸ ਤੋਂ ਬਾਅਦ ਲੋਕ ਜ਼ਿਆਦਾ ਜਾਣਨਾ ਸ਼ੁਰੂ ਕਰਦੇ ਨੇ ਕਿ Tarun Sharma ਕੌਣ ਆ।
ਜੀ ਜੀ
ਇਹ ਗੱਲ ਠੇਸ ਪਹੁੰਚਾਉਂਦੀ ਹੈ ਕਿ ਜਦੋਂ ਮੈਂ ਮੈਡਲ ਜਿੱਤੇ ਉਦੋਂ ਤਾਂ ਲੋਕਾਂ ਦਾ ਮਤਲਬ ਮੈਨੂੰ ਚੁੱਕਿਆ ਨਹੀਂ, ਲੋਕਾਂ ਨੇ ਜਾਣਿਆ ਨਹੀਂ ਕਿ Tarun Sharma ਕੌਣ ਆ।
ਜੀ।
ਇੱਕ ਫੇਮਸ ਸਿੰਗਰ ਜਦੋਂ ਇਸ ਤਰੀਕੇ ਨਾਲ ਹੈਲਪ ਉਹਨੇ ਮੇਰੀ ਕੀਤੀ, ਤਾਂ ਹੁਣ ਮੈਨੂੰ ਲੋਕ ਇਸ ਤਰੀਕੇ ਨਾਲ ਜਾਣਦੇ ਨੇ। ਹੈਗਾ ਕੋਈ ਮਾੜਾ ਮੋਟਾ ਗੁੱਸਾ?
ਦੇਖੋ, ਗੁੱਸਾ ਤਾਂ ਸਹੀ ਗੱਲ ਦੱਸਾਂ, ਗੁੱਸਾ ਤਾਂ ਮੈਂ ਕਿਸੇ ਨਾਲ ਕਰ ਵੀ ਨਹੀਂ ਸਕਦਾ, ਕਿਉਂਕਿ ਇੱਕ ਤਾਂ ਰੱਬ ਨੇ ਮਾਰਿਆ ਹੋਇਆ।
ਨਹੀਂ ਕਰਦੇ ਗੁੱਸਾ ਕਿਸੇ ਦੇ ਨਾਲ?
ਨਹੀਂ, ਗੁੱਸਾ ਗਿਲਾ ਕਿਸ ਚੀਜ਼ ਦਾ ਆਉਂਦਾ, ਬਟ ਉਹ ਰਿਐਕਟ ਕੀ ਕਰਕੇ ਕੀ ਕਰੂੰਗਾ ਬਾਈ
ਆਉਂਦਾ ਨਹੀਂ, ਰਿਐਕਟ ਨਹੀਂ ਕਰਦੇ। ਨਹੀਂ, ਇੱਕ ਬੰਦਾ ਕਹਿ ਦਿੰਦੇ ਆ ਨਾ ਕਿ ਭੜਾਸ ਅਸੀਂ ਕੱਢ ਲਈ ਹੈ, ਬੰਦਾ ਕੁਝ ਬੋਲ ਕੇ ਹੀ ਘੱਟੋ ਘੱਟ ਕੱਢਦਾ।
ਜੀ। ਮੈਂ ਆਪਣੀ ਗੇਮ 'ਤੇ ਭੜਾਸ ਕੱਢਦਾ, ਮੈਂ ਬੋਲ ਕੇ ਨਹੀਂ ਕੱਢਦਾ, ਮੈਂ ਆਪਣੀ ਗੇਮ ਦੇ ਵਿੱਚ ਉਹ ਭੜਾਸ ਕੱਢਦਾ ਜੀ।
ਵਾਹ, ਅੱਛਾ, ਸਾਰੀ ਜਿਹੜਾ ਗੁੱਸਾ ਐਨਰਜੀ ਹੁੰਦੀ ਆ ਉਹ ਗੇਮ ਚ ਲਾ ਦਿੰਦੇ।
ਹਾਂਜੀ, ਉਹ ਗੇਮ 'ਤੇ ਲਾਉਂਦਾ, ਉਹ 2 ਘੰਟੇ ਮੈਂ ਗੇਮ 'ਤੇ ਲਾਉਂਦਾ। ਈਵਨ ਕੋਈ ਮੈਨੂੰ ਗਲਤ ਵੀ ਬੋਲਦਾ, ਕੋਈ ਬੈਡ ਕਮੈਂਟਸ ਵੀ ਕਰਦਾ, ਬਟ ਮੈਂ ਉਹਨੂੰ ਪਲਟ ਕੇ ਜਵਾਬ ਨਹੀਂ ਦਿੰਦਾ ਬਾਈ।
ਹੂੰ। ਕੀ ਬੋਲਦੇ ਗਲਤ ਵੈਸੇ ਹੀ ਵੀ?
ਕਈ ਵਾਰ ਅਗਲਾ ਕਹਿੰਦਾ ਕਿ ਇਹ ਪਾਗਲ ਹੈ, ਇਹ ਕੀ ਕਰੂਗਾ, ਇਹ ਤੁਰ ਨਹੀਂ ਸਕਦਾ।
ਹੂੰ ਹੂੰ ਹੂੰ। ਤੇ ਉਹਨਾਂ ਨੂੰ ਦਿਖਾਇਆ ਨਹੀਂ ਫਿਰ ਵੀ ਆਹ ਦੇਖੋ, ਇਹ ਇਸ ਪਾਗਲ ਨੇ ਆਪਣੇ ਪਾਗਲਪਨ ਦੇ ਨਾਲ, ਜਨੂਨ ਦੇ ਨਾਲ 18 ਮੈਡਲ ਜਿੱਤੇ ਆ।
ਟਾਈਮ ਨੇ ਦਿਖਾਇਆ ਵੀਰੇ, ਸਮੇਂ ਨੇ ਦਿਖਾਇਆ।
ਹੂੰ
ਮੈਂ ਸਭ ਕੁਝ ਉਸ ਮਾਲਕ 'ਤੇ ਛੱਡਤਾ, ਸਮੇਂ 'ਤੇ ਛੱਡਤਾ।
ਹੂੰ।
ਅੱਜ ਉਹ ਸਮਾਂ, ਉਹ ਲੋਕ ਉੱਥੇ ਹੀ ਬੈਠੇ ਨੇ ਔਰ ਅੱਜ ਮੈਂ ਕਿਸ ਮੁਲਕ ਦੀ ਇਹ ਖੁਦ ਉਹ ਲੋਕ ਸਮਝਦੇ ਨੇ ਔਰ ਆਪਸ 'ਚ ਗੱਲਾਂ ਵੀ ਕਰਦੇ ਨੇ।
ਹਾਂ, Tarun Sharma ਕਿੱਥੇ ਬੈਠਾ ਅੱਜ, ਫਕਰ ਮਹਿਸੂਸ ਹੁੰਦਾ ਹੈ। ਹੂੰ
ਪਿੱਛੇ ਜੇ ਮੈਨੂੰ ਇੱਕ ਮੁੰਡੇ ਨੇ ਦੱਸਿਆ ਕਿ ਉਹ ਲੋਕ ਜੋ ਵੀਰੇ ਤੈਨੂੰ ਛੇੜਦੇ ਸੀ, ਉਹਨਾਂ ਦੀ ਵਰਡਿੰਗ ਖੁਦ ਇਹ ਹੈ ਕਿ ਅਸੀਂ ਅੱਜ ਇੱਥੇ ਹੀ ਬੈਠੇ ਹਾਂ ਔਰ ਤਰੁਣ ਅੱਜ ਕਿੱਥੇ ਫਿਰਦਾ।
ਹੂੰ ਹੂੰ।
ਕਿਵੇਂ ਲੱਗਦਾ ਫਿਰ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਯਾਰ ਜਿਹੜੇ ਮੈਨੂੰ ਚਿੜਾਉਂਦੇ ਸੀ ਅੱਜ ਉਹ ਮੇਰੇ ਬਾਰੇ ਇਹ ਸੋਚਦੇ ਨੇ?
ਜੀ। ਸ਼ੁਕਰ ਮਹਿਸੂਸ ਹੁੰਦਾ, ਰੱਬ ਦਾ ਸ਼ੁਕਰਾਨਾ ਅੱਗੇ ਆਉਂਦਾ ਕਿ ਰੱਬ ਨੇ ਇੰਨੇ ਜੋਗਾ ਕਰਤਾ ਕਿ ਅੱਜ ਉਹ ਲੋਕ ਜੋ ਮੇਰੇ ਤੋਂ ਕਿਨ ਕਰਦੇ ਸੀ, ਜੋ ਮੇਰੇ ਤੋਂ ਦੂਰ ਪਾਸੇ ਸੀ, ਅੱਜ ਉਹ ਟਾਈਮ ਹੈ, ਮਾਲਕ ਨੇ ਉਹ ਟਾਈਮ ਵੀ ਲਿਆ ਤਾ ਕਿ ਅੱਜ ਉਹ ਮੇਰੇ ਨਾਲ ਫੋਟੋਆਂ ਕਰਾਉਂਦੇ
ਹੂੰ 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 ਹੂੰ। ਬਚਪਨ 'ਚ ਗੁੱਸਾ ਆਉਂਦਾ ਸੀ ਰੱਬ ਤੇ ਆਪਣੇ ਆਪ ਨੂੰ ਦੇਖ ਕੇ, ਜਾਂ ਤੁਹਾਡੇ ਜਿਹੜੇ ਸਾਥੀ ਕਮੈਂਟ ਕਰਦੇ ਸੀ ਉਹ ਚੰਗੇ ਭਲੇ ਸੀ, ਖੇਡਦੇ ਸੀ, ਭੱਜਦੇ ਨੱਠਦੇ ਦੌੜਦੇ ਸੀ, ਗੁੱਸਾ ਆਉਂਦਾ ਸੀ ਰੱਬ ਤੇ ਆਇਆ?
ਜੀ। ਦੇਖੋ, ਗੁੱਸਾ ਨਹੀਂ ਆਇਆ, ਮੋਟੀਵੇਸ਼ਨ ਜ਼ਰੂਰ ਮਿਲਿਆ।
ਹੂੰ। ਅੱਛਾ।
ਮੈਂ ਇਕੱਲੇ ਬਹਿ ਕੇ ਸੋਚਦਾ ਹੁੰਦਾ ਸੀ ਯਾਰ ਉਹ ਕਰਦੇ ਨੇ ਤੇ ਮੈਂ ਕਿਉਂ ਨਹੀਂ ਕਰ ਸਕਦਾ
ਹੂੰ। ਕਿਵੇਂ ਤੁਹਾਨੂੰ ਲੱਗਿਆ, ਕਿਵੇਂ ਪਤਾ ਵੀ ਇਹ ਯਾਰ ਵੀ ਆਪਾਂ ਮੈਂ ਇਹ ਇੰਨਾ ਕੁਛ ਖੋਣ ਦੇ ਬਾਵਜੂਦ ਵੀ ਮੈਂ ਇਸ ਫੀਲਡ 'ਚ ਜਾ ਸਕਦਾ, ਕਿਵੇਂ ਪਤਾ ਲੱਗਿਆ ਸੀ ਉਹ ਤੁਹਾਨੂੰ?
ਜੀ। ਮੈਂ ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬਾਨ ਦਾ ਸ਼ੁਕਰੀਆ ਕਰਦਾ ਜਿਨ੍ਹਾਂ ਨੇ ਮੇਰੇ ਫਾਦਰ ਸਾਹਿਬ ਨੂੰ ਦੱਸਿਆ ਕਿ ਇਹਨੂੰ ਕਿਸੇ ਗੇਮ 'ਚ ਪਾ ਦਿਓ, ਕਿਉਂਕਿ ਮੈਨੂੰ ਫੁੱਲ ਬੋਡੀ ਪੈਰਾਲਾਈਜ਼ ਹੋ ਗਿਆ ਸੀਗਾ, ਮੇਰੇ ਹੱਥ ਪੈਰ ਨਹੀਂ ਕੰਮ ਕਰਦੇ, ਹੁਣ ਵੀ ਨਹੀਂ ਕਰਦੇ।
ਅੱਛਾ।
ਮੈਂ ਬੋਲ ਵੀ ਨਹੀਂ, ਜਨਮ ਤੋਂ ਨਹੀਂ ਹੋ, ਜਨਮ 'ਚ ਮੈਂ ਪੂਰਾ ਫਿੱਟ ਹੋਇਆ ਸੀਗਾ, ਜਾਂ ਜਿਵੇਂ ਨੋਰਮਲ ਬੇਬੀ ਬੋਰਨ ਹੁੰਦਾ।
ਅੱਛਾ, ਜਨਮ ਤੋਂ ਤੁਸੀਂ ਇੱਦਾਂ ਨਹੀਂ ਹੋ? ਅੱਛਾ। ਓਕੇ। ਨਾਰਮਲ ਸੀਗੇ, ਹਾਂ।
ਹਾਂਜੀ।
ਅੱਛਾ।
ਅਤੇ 6 ਕੁ ਮਹੀਨੇ ਦਾ ਸੀਗਾ, ਮੇਰੇ ਸਿਰ 'ਤੇ ਬੁਖਾਰ ਚੜ੍ਹ ਗਿਆ ਅਤੇ ਜਦ ਡਾਕਟਰ ਨੂੰ ਦਿਖਾ ਗਿਆ, ਡਾਕਟਰ ਨੇ ਮੇਰੀ ਪ੍ਰੋਬਲਮ ਰਿਕੋਗਨਾਈਜ਼ ਕਰੀ।
ਹੂੰ ਹੂੰ
ਉਹਦੇ ਵਿੱਚ ਉਹਨੇ ਫਾਦਰ ਸਾਹਿਬ ਨੂੰ ਕਿਹਾ ਕਿ ਇਹਨੂੰ ਫੁੱਲ ਬੋਡੀ ਪੈਰਾਲਾਈਜ਼ ਹੋ ਗਿਆ, ਇਹ ਕਦੇ ਚੱਲ ਫਿਰ ਨਹੀਂ ਸਕੂਗਾ।
ਹੂੰ। ਅੱਛਾ।
ਅਤੇ ਫਾਦਰ ਸਾਹਿਬ ਦੇ ਪੈਰਾਂ ਥੱਲੋਂ ਜ਼ਮੀਨ ਨਿਕਲੀ ਕਿ ਇੰਨੀਆਂ ਸੁੱਖਾਂ ਸੁੱਖੀਆਂ।
ਹੂੰ। ਇਕੱਲੇ ਪੁੱਤਰ ਹੋ ਤੁਸੀਂ ਪਰਿਵਾਰ ਦੇ?
ਨਹੀਂ, ਇੱਕ ਮੇਰਾ ਹੋਰ ਬ੍ਰਦਰ ਹੈ ਛੋਟਾ।
ਛੋਟਾ। ਹੂੰ।
ਅਤੇ ਇੰਨੀਆਂ ਸੁੱਖਾਂ ਸੁੱਖੀਆਂ ਅਤੇ ਰੱਬ ਨੇ ਪਤਾ ਨਹੀਂ ਕਿਸ ਦੁੱਖ ਦੀ ਸਜ਼ਾ ਸਾਨੂੰ ਦਿੱਤੀ।
ਅੱਜ ਮੰਮੀ ਡੈਡੀ ਨਾਜ਼ ਮਹਿਸੂਸ ਕਰਦੇ ਕਿ ਆ ਯਾਰ ਤਰੁਣ ਕਮਾਲ ਹੀ ਕਰਤੀ ਤੂੰ ਤਾਂ ਹੈ?
ਸੋਰੀ, ਮੈਂ ਇੱਕ ਗੱਲ ਕਹੂੰਗਾ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ 2 ਸਾਲ ਪਹਿਲੇ, ਉਹ ਦੁਨੀਆ ਨੂੰ ਛੱਡ ਕੇ ਚਲੇ ਗਏ।
ਹੂੰ ਹੂੰ। ਅੱਛਾ। ਹੂੰ। ਸੋ ਹਾਂ,
ਉਹ
ਪਰ ਦੇਖ ਕੇ ਗਏ ਫਾਦਰ ਸਾਹਿਬ ਤਰੁਣ ਨੂੰ ਮੈਡਲ ਜਿੱਤਦੇ ਦੇਖ ਕੇ ਤਾਂ ਗਏ?
ਜੀ ਜੀ ਜੀ।
ਕੀ ਕੀ ਬੋਲੇ ਸੀ ਉਦੋਂ?
ਉਹਨਾਂ ਦਾ ਇਹ ਸੀਗਾ ਕਿ ਜਦ ਮੈਂ ਕਰਾਟੇ ਦੇ ਵਿੱਚ ਪੈਰ ਰੱਖਿਆ ਅਤੇ ਸ਼ੁਰੂ ਸ਼ੁਰੂ 'ਚ ਬੜੀਆਂ ਤਕਲੀਫਾਂ ਦੇਖੀਆਂ, ਬਟ ਮੇਰੇ ਫਾਦਰ ਸਾਹਿਬ ਨੇ ਕਦੇ ਮੇਰਾ ਹੌਸਲਾ, ਮੇਰੀ ਵੀਲ ਪਾਵਰ ਨਹੀਂ ਟੁੱਟਣ ਦਿੱਤੀ।
ਹੂੰ। ਪੂਰਾ ਸਪੋਰਟ ਦਿੱਤਾ।
ਪੂਰਾ।
ਪੈਸੇ ਵੀ ਖਰਚੇ ਹੋਣੇ।
ਹਾਂ ਵੀਰੇ, ਆਹ ਜਿਹੜਾ 12 ਲੱਖ ਦਾ ਕਰਜ਼ਾ ਚੜ੍ਹਿਆ ਸੀਗਾ, ਇਹ 18 ਕੰਟਰੀਆਂ ਖੇਡਣ ਨਾਲ ਹੀ ਚੜ੍ਹਿਆ ਸੀਗਾ ਬਾਈ।
ਹੂੰ। ਅੱਛਾ। ਨਹੀਂ, ਤੁਸੀਂ ਭਾਰਤ ਦੇ ਵੱਲੋਂ ਖੇਡਣ ਗਏ ਬਾਹਰਲੀ ਕੰਟਰੀ 'ਚ, ਤੇ ਉਹ ਕੋਈ ਐਸੋਸੀਏਸ਼ਨ ਨੇ ਨਹੀਂ ਕੀਤਾ ਜਾਂ ਸਿਰਫ ਏਸ਼ੀਅਨ ਖੇਡਣ ਗਏ ਉਦੋਂ ਹੀ ਕੀਤਾ?
ਕਿਉਂਕਿ ਦੇਖੋ ਜੀ, ਹਾਂਜੀ, ਜਦ ਮੈਂ ਏਸ਼ੀਅਨ ਕਰਾਟੇ ਚੈਂਪੀਅਨਸ਼ਿਪ ਖੇਡਣ ਗਿਆ, ਜਦ ਮੇਰੀ ਸਪੋਰਟ ਹੋਈ।
ਜਦ ਹੋਈ, ਉਸ ਤੋਂ ਬਾਅਦ ਬਿਲਕੁਲ ਨਹੀਂ।
ਹਾਂਜੀ, ਉਸ ਤੋਂ ਪਹਿਲਾਂ ਮੈਂ ਪੰਜਾਬ ਦਾ ਇਕੱਲਾ ਹੀ ਪਲੇਅਰ ਸੀਗਾ ਔਰ ਇੰਡੀਆ ਦਾ ਵੀ ਮੈਂ ਇਕੱਲਾ ਹੀ ਪਲੇਅਰ ਸੀਗਾ।
ਹਾਂ।
ਜਿਹੜਾ ਖੇਡਣ ਜਾਂਦਾ ਸੀਗਾ, ਕਿਸੇ ਨੂੰ ਪਤਾ ਨਹੀਂ ਸੀਗਾ। ਇਹ ਤਾਂ ਜਦ ਪਤਾ ਲੱਗਿਆ ਤਾਂ ਮੇਰੀ ਐਸੋਸੀਏਸ਼ਨ ਤੇ ਹੈਲਪ ਕਰੀ ਜਿੰਨੀ ਉਹ ਕਰ ਸਕਦੇ ਸੀ, ਤੇ ਮੈਂ ਖੇਡਣ ਗਿਆ ਬਾਈ। ਔਰ ਖੇਡਣ ਤੋਂ ਬਾਅਦ ਮੈਂ ਪੰਜਾਬ ਦੇ ਲਈ ਹਿਸਟਰੀ ਬਣਾਈ। ਅੱਜ ਤੋਂ ਪਹਿਲਾਂ ਪੈਰਾ ਕਰਾਟੇ ਦੇ ਵਿੱਚ ਕਿਸੇ ਦੇ ਮੈਡਲ ਨਹੀਂ ਸੀਗੇ, ਮੈਂ 2 ਮੈਡਲ ਏਸ਼ੀਅਨ ਚੈਂਪੀਅਨਸ਼ਿਪ 'ਚੋਂ ਵੀ ਲੈ ਆਇਆ।
ਤੁਸੀਂ ਦੱਸ ਰਹੇ ਸੀ 22 ਤੇ 23 ਚ?
ਹਾਂਜੀ, 22 'ਚ ਮੇਰਾ ਸਿਲਵਰ ਮੈਡਲ ਹੈ ਉਜ਼ਬੇਕਿਸਤਾਨ ਦੇ ਵਿੱਚ, ਤੇ ਬ੍ਰੌਂਜ਼ ਮੈਡਲ ਹੈ ਮੇਰਾ ਮਲੇਸ਼ੀਆ ਦੇ ਵਿੱਚ।
ਠੀਕ ਹੈ।
ਉਹ ਤੋਂ ਪਹਿਲਾਂ ਮੈਂ 16 ਕੰਟਰੀਆਂ ਮੈਡਲਿਸਟ ਹਾਂ।
ਅੱਗੇ ਕੋਈ ਹੈ ਪੈਰਾ ਓਲੰਪਿਕ ਖੇਡਣ ਦਾ ਸੁਪਨਾ ਜਾਂ ਤਿਆਰੀ ਚੱਲਦੀ ਹੈ ਜਾਂ ਨਹੀਂ?
ਦੇਖੋ, ਸੁਪਨਾ ਤਾਂ ਬਹੁਤ ਬੜਾ, ਪਰ ਜੇ ਸਰਕਾਰਾਂ ਸਾਥ ਦੇਣਗੀਆਂ ਤਾਂ ਮੁਮਕਿਨ ਹੈ, ਅਦਰਵਾਈਜ਼ ਮੁਮਕਿਨ ਨਹੀਂ ਹੈ ਬਾਈ।
ਪੈਸਾ ਨਹੀਂ ਲਾ ਸਕਦੇ?
ਪੈਸਾ ਹੁਣ ਤਾਂ ਮੇਰਾ ਲੋਕਾਂ ਨੇ ਹੈਲਪ ਕਰਕੇ ਉਤਾਰਤਾ, ਬਟ ਉਹ ਲੋਕ ਵੀ ਕਿੰਨਾ ਕੁ ਉਤਾਰ ਦੇਣਗੇ ਬਾਈ।
ਕਰਨ ਔਜਲੇ ਨਾਲ ਕੋਈ ਗੱਲ ਹੋਈ ਸੀ ਤੁਹਾਡੀ ਜਾਂ ਸਿੱਧਾ ਹੀ ਉਹਨਾਂ ਨੇ ਕਿਹਾ ਕਿ ਮੈਂ ਹੈਲਪ ਕਰਦਾ?
ਨਹੀਂ, ਮੇਰੀ ਨਾ ਮੈਂ ਇੰਸਟਾਗ੍ਰਾਮ 'ਤੇ ਜਿਵੇਂ ਵਾਇਰਲ ਹੋਇਆ ਤਾਂ ਰਾਤ ਨੂੰ ਮੈਨੂੰ ਕਰਨ ਬਾਈ ਦਾ ਮੈਸੇਜ ਆਇਆ, ਉਹਨਾਂ ਨੇ ਮੈਨੂੰ ਫੋਲੋ ਕਰਿਆ, ਮੈਂ ਉਹਨਾਂ ਨੂੰ ਕਿਹਾ thank you ਬਾਈ, ਤੁਸੀਂ ਸਪੋਰਟ ਕਰ ਰਹੇ ਹੋ, ਅਤੇ ਉਹਨਾਂ ਦਾ ਮੈਸੇਜ ਆਇਆ। ਉਹ ਤੋਂ ਬਾਅਦ ਉਹਨਾਂ ਦੀ ਕੋਲ ਆਈ, ਉਹਨਾਂ ਨੇ ਮੈਨੂੰ ਪੁੱਛਿਆ ਕਿ ਬਾਈ ਕਿੰਨਾ ਕੁ ਫੰਡ ਇਕੱਠਾ ਹੋ ਗਿਆ। ਦੇਖੋ, ਮੈਂ ਲਾਈਨ 'ਚ ਮੈਂ ਉਹਨਾਂ ਕੋਲ ਲੱਖਾਂ ਰੁਪਏ ਲੈ ਸਕਦਾ ਸੀਗਾ, ਬਟ ਮੈਂ ਕਿਰਤ ਕਮਾਈ ਖਾ ਕੇ ਖੁਸ਼ ਹਾਂ। ਅਤੇ ਮੈਂ ਬਾਈ ਨੂੰ ਆਪਣੀ ਸਟੇਟਮੈਂਟ ਭੇਜੀ, ਮੈਂ ਕਿਹਾ ਬਾਈ 3 ਲੱਖ ਰੁਪਏ ਦਾ ਫੰਡ ਇਕੱਠਾ ਹੋ ਗਿਆ, ਹਾਂਜੀ 9 ਬਾਕੀ ਆ।
9 ਬਾਕੀ ਹੈ।
ਅਤੇ ਬਾਈ ਦੀ ਵਰਡਿੰਗ ਸੀਗੀ, ਬਾਈ ਹੁਣ ਤੂੰ ਫੰਡ ਨਹੀਂ ਲੈਣਾ ਕਿਸੇ ਤੋਂ, ਜਿੰਨਾ ਰਹਿ ਗਿਆ ਉਹ ਮੈਂ ਪੇ।
ਮੈਂ ਦਊਂਗਾ। ਹੁਣ ਕਰਜ਼ ਲੈ ਗਿਆ ਸਾਰਾ?
ਹਾਂਜੀ ਬਾਈ, ਹੁਣ ਮੈਂ ਟੈਨਸ਼ਨ ਫਰੀ ਹਾਂ।
ਠੀਕ।
ਅਤੇ ਪਰਮਾਤਮਾ ਹੁਣ ਸਾਰੇ ਭੈਣ ਭਰਾਵਾਂ ਨੂੰ, ਚਾਹੇ ਜਿਹਨੇ ਮੇਰੀ 1 ਰੁਪਏ ਦੀ ਮਦਦ ਕਰੀ ਹੈ, ਮੈਂ ਦਿਲੋਂ ਸ਼ੁਕਰੀਆ ਕਰਦਾ, ਧੰਨਵਾਦ ਕਰਦਾ।
ਧੰਨਵਾਦ।
ਅਤੇ ਇੱਕ ਕਰਨ ਬਾਈ ਹੋਰ ਨੇ ਆਸਟ੍ਰੇਲੀਆ ਤੋਂ, ਜਿਨ੍ਹਾਂ ਨੇ ਮੈਨੂੰ ਲੱਖ ਰੁਪਈਆ ਭੇਜਿਆ ਸੀਗਾ ਬਿਨਾਂ ਕੁਛ ਸੋਚੇ ਸਮਝੇ, 5 ਮਿੰਟ 'ਚ ਮੇਰੇ ਅਕਾਊਂਟ 'ਚ ਉਹਨਾਂ ਨੇ ਲੱਖ ਰੁਪਈਆ ਪਾ ਦਿੱਤਾ।
ਦੇਤਾ। ਠੀਕ ਹੈ, ਚੰਗੇ ਬੰਦੇ ਵੀ ਬਹੁਤ ਨੇ ਦੁਨੀਆ ਤੇ।
ਬਹੁਤ ਨੇ ਬਾਈ, ਬਟ ਮੈਂ ਇੱਕ ਗੱਲ ਜਾਣਦਾ ਕਿ ਜੇ ਪੰਜਾਬ ਅੱਜ ਖੜ੍ਹਾ ਹੈ ਨਾ, ਤਾਂ NRI Punjabi ਭਰਾਵਾਂ ਕਰਕੇ ਖੜ੍ਹਾ।
ਸਹੀ ਹੈ। ਪੰਜਾਬ ਸਰਕਾਰ ਨਾਲ ਕੀ ਰੋਸਾ ਤੁਹਾਡਾ ਜਾਂ ਐਸੋਸੀਏਸ਼ਨ ਦੇ ਨਾਲ ਕੀ ਰੋਸਾ, ਕੀ ਮਦਦ ਨਹੀਂ ਕੀਤੀ?
ਦੇਖੋ ਬਾਈ, ਮੇਰਾ ਕਿਸੇ ਨਾਲ ਕੋਈ ਗਿਲਾ ਜਾਂ ਮੇਰੀ ਕੋਈ ਨਿੱਜੀ ਲੜਾਈ ਨਹੀਂ ਹੈ, ਮੈਂ ਤਾਂ ਬਾਈ ਆਪਣਾ ਹੱਕ ਮੰਗ ਰਿਹਾ ਔਰ ਮੈਂ ਡਿਜ਼ਰਵਿੰਗ ਕਰਦਾ।
ਕੀ ਹੱਕ ਮੰਗਦੇ ਹੋ ਸਰ? ਨੌਕਰੀ ਚਾਹੀਦੀ ਹੈ ਤੁਹਾਨੂੰ?
ਮੈਂ ਦੇਖੋ, ਮੈਨੂੰ ਨੌਕਰੀ ਚਾਹੀਦੀ ਹੈ, ਮੈਨੂੰ ਫੰਡ ਵੀ ਨਹੀਂ ਚਾਹੀਦਾ। ਜੇ ਮੈਨੂੰ ਨੌਕਰੀ ਮਿਲੀ ਤਾਂ ਉਹਦੇ ਨਾਲ ਕੀ ਹੋਊਗਾ, ਇੱਕ ਤਾਂ ਮੈਂ ਆਪਣੀ ਗੇਮ ਦੇ ਵਿੱਚ ਆਪਣੇ ਵਰਗੀ ਪਲੇਅਰ ਹੋਰ ਬਣਾਊਂਗਾ, ਦੂਜਾ ਮੈਂ ਆਪਣੇ ਘਰ ਦੀ ਹਾਲਾਤ ਜਿਹੜੇ ਅੱਜ ਬਹੁਤ ਜ਼ਿਆਦਾ ਖਰਾਬ ਨੇ ਉਹਨਾਂ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਇਸ ਟਾਈਮ ਬਾਈ ਫਾਦਰ ਸਾਹਿਬ ਤੋਂ ਬਾਅਦ ਮੈਂ ਆਪਣੇ ਭਰਾ 'ਤੇ ਡਿਪੈਂਡ ਹਾਂ।
ਫਾਦਰ ਸਾਹਿਬ ਕੀ ਕਰਦੇ ਸੀ? ਭਰਾ ਕੀ ਕਰਦੇ?
ਸਬਜ਼ੀ ਦਾ ਕੰਮ ਕਰਦੇ ਸੀ, ਰੇਹੜੀ ਲਾਉਂਦੇ ਸੀ, ਉਹੀ ਮੇਰਾ ਭਰਾ ਕੰਮ ਕਰ ਰਿਹਾ ਅਤੇ ਮੈਂ ਉਹਦੇ ਨਾਲ ਜਾਂਦਾ।
ਫਿਰ ਵੀ ਤੁਹਾਡੇ ਬਹੁਤ ਹੌਸਲੇ ਦੀ ਦਾਦ ਦੇਣੀ ਬਣਦੀ।
ਜੀ। ਦੇਖੋ ਬਾਈ, ਕੰਮ ਛੋਟਾ ਬੜਾ ਨਹੀਂ ਹੈ, ਕਿਉਂਕਿ ਮੈਡਲ ਤੇ ਟਰੋਫੀਆਂ ਤੇ ਇਨਾਮ ਇਹ ਚੀਜ਼ਾਂ ਪੇਟ ਪਾਲਣ ਨੂੰ ਨਹੀਂ ਦਿੰਦੇ, ਕੰਮ ਤਾਂ ਕਰਨਾ ਪੈਣਾ ਬਾਈ।
ਹੂੰ ਹੂੰ ਬਿਲਕੁਲ। ਹੂੰ। ਨਹੀਂ ਦਿੰਦੇ, ਹਾਂ। ਹੂੰ। ਜੇ ਸਰਕਾਰ ਨੌਕਰੀ ਦੇ ਦਿੰਦੀ ਹੈ ਫਿਰ ਸੰਤੁਸ਼ਟੀ ਹੋ ਜਾਣੀ ਹੈ ਤੁਹਾਨੂੰ।
ਉਹ ਤੋਂ ਬਾਅਦ ਬਾਈ ਤੰਦਰੁਸਤੀ ਤਾਂ ਮਿਲੂਗੀ।
ਹੂੰ
ਮੈਂ ਗਰੀਬ ਬੱਚਿਆਂ ਨੂੰ ਐਸੋਸੀਏਸ਼ਨ ਚਲਾਉਂਦਾ, ਮੈਂ ਗਰੀਬ ਬੱਚਿਆਂ ਨੂੰ ਫ੍ਰੀ ਕਰਾਟੇ ਦੀ ਟ੍ਰੇਨਿੰਗ ਦੇ ਰਿਹਾ।
ਹੂੰ ਹੂੰ
ਉਹ ਮੈਂ ਉਹ 'ਚ ਉਹ ਕੰਟੀਨਿਊ ਚੱਲਦੀ ਰਹੂਗੀ ਉਹਦੇ ਨਾਲ।
ਹੂੰ
ਔਰ ਮੈਂ ਹਰੇਕ ਉਸ ਬੱਚੇ ਨੂੰ ਪੁਸ਼ ਕਰੂੰਗਾ ਜਿਹੜਾ ਅੱਜ ਨਸ਼ੇ ਦੇ ਦਲਦਲ 'ਚ ਫਸਿਆ ਹੋਇਆ, ਮੈਂ ਉਹਨੂੰ ਕੱਢੂੰਗਾ ਉਸ ਚੀਜ਼ ਤੋਂ, ਉਸ ਮਾਂ ਦਾ ਸਹਾਰਾ ਬਣੂੰਗਾ ਜਿਹੜੀ ਕੁਰਲਾਂਦੀ ਹੈ ਆਪਣੇ ਬੱਚਿਆਂ ਨੂੰ ਦੇਖ ਕੇ, ਕਲਪਦੀ ਹੈ ਕਿ ਮੇਰਾ ਬੱਚਾ ਕਿਸ ਰਾਹ 'ਤੇ ਪੈ ਗਿਆ।
ਹੂੰ ਹੂੰ ਹੂੰ
ਈਵਨ ਇੱਕ ਭੈਣ ਦਾ ਮੈਨੂੰ ਫੋਨ ਵੀ ਆਇਆ ਆਸਟ੍ਰੇਲੀਆ ਤੋਂ।
ਹੂੰ।
ਭੈਣ ਨੇ ਮੈਨੂੰ ਇਹ ਦੱਸਿਆ ਕਿ ਮੇਰਾ ਭਰਾ ਨਸ਼ੇ ਕਰਦਾ ਸੀਗਾ ਬਾਈ, ਅਤੇ ਮੈਂ ਤੇਰੀ ਵੀਡੀਓ ਦਿਖਾਈ, ਉਹ ਨਸ਼ੇ ਛੱਡ ਗਿਆ।
ਅੱਛਾ, ਇੰਨਾ ਇੰਪ੍ਰੈਸ ਹੋ ਗਿਆ ਨਾ, ਮੋਟੀਵੇਸ਼ਨ ਹੋਈ ਹੁੰਦੀ।
ਤੋ ਹਾਂਜੀ, ਕਈ ਭੈਣ ਭਰਾ ਨੇ ਜਿਹੜੇ ਡਿਪਰੈਸ਼ਨ 'ਚ ਨੇ, ਉਹ ਮੈਨੂੰ ਕਾਲ ਕਰਦੇ ਆ, ਮੈਂ ਉਹਨਾਂ ਨੂੰ ਹੈਲਪ ਕਰਦਾ।
ਹੂੰ।
ਕਈ ਭਰਾ ਹੈ ਜਿਹਨਾਂ ਦੇ ਡਿਸੇਬਲਡ ਨੇ।
ਕੀ ਕਹਿੰਦੇ ਹੋ ਤੁਸੀਂ ਜੇ ਕੋਈ ਡਿਪਰੈਸ਼ਨ ਚ ਹੈ, ਕੀ ਸਮਝਾਉਂਦੇ ਹੋ?
ਜੀ। ਦੇਖੋ ਭਾਈ, ਡਿਪਰੈਸ਼ਨ ਉਦੋਂ ਹੈਵੀ ਹੁੰਦਾ ਜਦ ਅਸੀਂ ਉਹਨੂੰ ਆਪਣੇ ਆਪ 'ਤੇ ਹੈਵੀ ਹੋਣ ਦਿੰਦੇ ਹਾਂ।
ਹੈਵੀ ਕਰ ਲੈਂਦੇ ਆ, ਉਹ ਤੋਂ ਬਚਣ ਦਾ ਤਰੀਕਾ।
ਆਪਣੇ ਮਾਈਂਡ ਦਾ ਇੱਕ ਉਹਦਾ ਉਹੀ ਮੈਂ ਤੁਹਾਨੂੰ ਦੱਸ ਰਿਹਾ। ਸਭ ਤੋਂ ਪਹਿਲਾਂ ਤੁਸੀਂ ਮੈਡੀਟੇਸ਼ਨ ਸ਼ੁਰੂ ਕਰੋ ਜਿੰਨੀ ਕਰ ਸਕਦੇ।
ਹੂੰ।
ਉਹ ਤੋਂ ਬਾਅਦ ਆਪਣੇ ਆਪ ਨੂੰ ਬਿਜ਼ੀ ਰੱਖੋ।
ਪਰ ਉਸ ਸਿਚੁਏਸ਼ਨ 'ਚ ਕੀ ਕਰੂਗਾ ਬੰਦਾ? ਜਿਵੇਂ ਤੁਸੀਂ ਵੀ ਸਿਚੁਏਸ਼ਨ 'ਚ ਇਸ ਚੋਂ ਨਿਕਲੇ ਹੋ, ਬਹੁਤ ਸਾਰੇ ਅਸੀਂ ਲੋਕ ਦੇਖੇ ਵੀ ਕਰਜ਼ੇ ਦੀ ਮਾਰ ਹੇਠ ਆ ਜਾਂਦੇ ਨੇ।
ਜੀ ਜੀ ਜੀ
ਕਿਸਾਨ ਅਸੀਂ ਦੇਖਿਆ ਕਰਜ਼ੇ ਦੀ ਮਾਰ ਹੇਠ ਆ ਕੇ ਖੁਦਕੁਸ਼ੀਆਂ ਕਰਦੇ ਦੇਖੇ ਨੇ।
ਜੀ।
ਐਸੀ ਸਿਚੁਏਸ਼ਨ 'ਚ ਕਿਵੇਂ ਬੰਦਾ ਮੈਡੀਟੇਸ਼ਨ ਕਰੂਗਾ ਤੇ ਕਿਵੇਂ ਨਿਕਲੂਗਾ?
ਦੇਖੋ ਬਾਈ, ਇਹ ਤਾਂ ਆਪਣੇ ਹੱਥ 'ਚ ਹੈ। ਜੇ ਆਪਾਂ ਹਾਰ ਮੰਨ ਲਾਂਗੇ, ਵੀਲ ਪਾਵਰ ਆਪਣੀ ਡਾਊਨ ਹੋ ਜੂਗੀ, ਤਾਂ ਜੈਨੂਅਨ ਜੀ ਗੱਲ ਅਸੀਂ ਸੁਸਾਈਡ ਅਟੈਂਪਟ ਕਰਾਂਗੇ।
ਹੂੰ ਹੂੰ ਹੂੰ। ਮਤਲਬ ਇੱਥੋਂ ਹਾਰ ਨਹੀਂ ਮੰਨਣੀ, ਹੈ ਨਾ?
ਹਾਂ, ਇੱਥੋਂ ਜੇ ਤੁਸੀਂ ਇੱਥੋਂ ਹਾਰ ਮੰਨ ਗਏ ਤਾਂ ਇਹਨੇ ਸਾਥ ਛੱਡ ਦੇਣਾ।
ਹਾਂ, ਛੱਡ ਜਾਣਾ, ਕਨੈਕਸ਼ਨ ਟੁੱਟ ਗਿਆ, ਕੱਟ ਹੋ ਗਿਆ।
ਹਾਂ, ਆਪਣੀ ਵੀਲ ਪਾਵਰ ਨੂੰ ਇੰਨਾ ਕੁ ਸਟਰੋਂਗ ਕਰ ਲਓ ਕਿ ਕਦੇ ਡਾਊਨ ਹੀ ਨਾ ਹੋਵੇ।
ਹੂੰ ਹੂੰ
ਬਾਈ, ਇਹੋ ਜਿਹਾ ਕੋਈ ਕੰਮ ਨਹੀਂ ਹੈ ਜਿਹੜਾ ਇਨਸਾਨ ਨਹੀਂ ਕਰ ਸਕਦਾ।
ਹੂੰ
ਜੇ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਨਾ, ਤਾਂ ਇੱਕ ਦਰਵਾਜ਼ਾ ਤਾਂ ਖੁੱਲ੍ਹਦਾ।
ਹੂੰ। ਖੁੱਲਦਾ।
ਬਟ ਆਪਾਂ ਕੀ ਕਰਦੇ ਹਾਂ, ਆਪਾਂ ਡਿਪਰੈਸ਼ਨ ਨੂੰ ਹੈਵੀ ਕਰ ਲੈਂਦੇ ਹਾਂ, ਵੀਲ ਪਾਵਰ ਡਾਊਨ ਹੋ ਜਾਂਦੀ ਹੈ, ਮਾਇੰਡ ਬਲਾਈਂਡ ਹੋ ਜਾਂਦਾ, ਫਿਰ ਇਹ ਵੀ ਟੁੱਟ ਜਾਂਦਾ ਅਤੇ ਇਹ ਵੀ ਟੁੱਟ ਜਾਂਦਾ ਅਤੇ ਬੰਦਾ ਫਾਹਾ ਲੈ ਲੈਂਦਾ।
ਹੂੰ ਹੂੰ ਹੂੰ। ਤੁਹਾਡਾ ਮਾਈਂਡ ਪੂਰਾ ਸਟਰੋਂਗ ਹੈ?
ਨਾ ਬਾਈ, ਮੈਂ ਵੀ ਟੁੱਟਿਆ ਇੱਕ ਵਾਰ, ਮੈਂ ਵੀ ਸੁਸਾਈਡ ਦੀ ਕੋਸ਼ਿਸ਼ ਕਰੀ ਹੈ।
ਕੀਤੀ ਹੈ।
ਹਾਂ, ਪਰ ਮੈਨੂੰ ਮੇਰੇ ਮਾਂ ਬਾਪ ਦਿਖੇ, ਮੈਂ ਅੱਜ ਤੁਹਾਡੇ ਅੱਗੇ ਬੈਠਾ।
ਹੂੰ। ਕੀ ਕਰਨ ਲੱਗੇ ਸੀ?
ਮੈਨੂੰ ਕਿਸੇ ਅਫਸਰ ਨੇ ਗਲਤ ਬੋਲਤਾ ਸੀਗਾ ਅਤੇ ਮੈਂ ਦੌਰਾਨ ਨਹਿਰ ਦੇ ਵਿੱਚ ਮੈਡਲ ਵੀ ਸਿੱਟਤੇ, ਟਰੋਫੀਆਂ ਵੀ ਸਿੱਟਤੀਆਂ, ਅਤੇ ਜਦ ਆਪ ਛਾਲ ਮਾਰਨ ਲੱਗਾ ਤਾਂ ਮਾਂ ਬਾਪ ਦਾ ਚਿਹਰਾ ਅੱਗੇ ਆ ਗਿਆ ਅਤੇ ਮੈਂ ਪਿੱਛੇ ਹੋ ਗਿਆ।
ਹਾਂ, ਚਲੇ ਗਏ ਸੀ। ਹਾਂ। ਹੂੰ। ਅੱਛਾ, ਫਿਰ ਘਰ ਆ ਕੇ ਦੱਸਿਆ?
ਮੈਨੂੰ ਬਾਪੂ ਨੇ ਬੜਾ ਕੁੱਟਿਆ,
<laughs> ਕੁੱਟ ਪੈ ਗਈ।
ਬਹੁਤ ਕੁੱਟਿਆ। ਬਾਪੂ ਕਹਿੰਦਾ ਮੈਂ ਤੈਨੂੰ ਸੁਸਾਈਡ ਕਰਨ ਲਈ ਥੋੜ੍ਹੀ ਤੇਰੀ ਸੇਵਾ ਕਰ ਰਿਹਾ, ਫੇਰ ਕੀ ਹੋਇਆ ਜੇ ਅਫਸਰਾਂ ਨੇ ਕਹਿ ਤਾ, ਉਹਨੂੰ ਸਟਰੋਂਗ ਬਣਾ।
ਹਾਂ, ਸਹੀ ਗੱਲ ਹੈ। ਹਾਂ, ਮੈਡਲ ਮਿਲੇ ਨਹੀਂ ਮੁੜ ਕੇ ਜਿਹੜੇ ਰੁੜੇ?
ਨਹੀਂ, ਸਾਰਾ ਰਿਕਾਰਡ ਹੈ ਮੇਰੇ
ਗੁੱਸਾ ਆਉਂਦਾ ਹੁਣ ਆਪਣੇ ਆਪ ਤੇ ਵੀ ਯਾਰ ਮੈਡਲ ਕਿਉਂ ਸਿੱਟੇ ਮੈਂ?
ਜੀ। ਆਉਂਦਾ ਗੁੱਸਾ, ਕਿਉਂਕਿ ਉਹ ਰਿਕਾਰਡ ਸੀਗਾ ਮੇਰਾ, ਮਿਹਨਤ ਸੀ।
ਕਦੋਂ ਦੀ, ਕਿੰਨੇ ਸਾਲ ਪਹਿਲਾਂ ਦੀ ਗੱਲ ਹੈ ਇਹ?
ਇਹ ਬਾਈ 12 13 14 ਦੀ ਗੱਲ ਹੈ, 12 13 14 ਇਹਨਾਂ 'ਚ ਇੱਕ ਦੀ ਗੱਲ ਹੈ।
2013-14। ਉਦੋਂ ਤੱਕ ਕਿੰਨੇ ਕੁ ਮੈਡਲ ਜਿੱਤ ਲਏ ਤੁਸੀਂ?
ਮੇਰੇ ਕੋਲ 300 ਪਲੱਸ ਮੈਡਲ ਸੀਗਾ ਬਾਈ ਉੱਥੇ।
ਅੱਛਾ, ਸਾਰਾ ਹੀ ਇੰਡੀਆ ਦੇ ਵੀ ਮਿਲਾ ਕੇ ਪੂਰੇ, ਹੈ ਨਾ?
ਸਾਰੇ ਹੀ ਮੈਂ ਉਹ ਸਿੱਟ ਆਇਆ। ਹੁਣ ਜਿਹੜਾ 2014 ਤੋਂ ਬਾਅਦ ਦਾ ਰਿਕਾਰਡ ਆ, ਉਹ ਮੇਰੇ ਕੋਲ ਪਿਆ।
ਹਾਂ, ਵੱਖਰੀ ਗੱਲ ਹੈ ਨਾ, ਆਪਣੇ ਆਪ ਤੇ ਹੁੰਦਾ ਯਾਰ ਮੈਂ ਕੀ ਕੀਤਾ ਯਾਰ।
ਹਾਂਜੀ, ਨਹੀਂ ਮੈਂ ਬਹੁਤ ਆਪਣੇ ਆਪ ਨੂੰ, ਮੈਂ ਸ਼ੀਸ਼ੇ ਮੂਹਰੇ ਜਾ ਕੇ ਵੀ ਆਪਣੇ ਆਪ ਨੂੰ ਗਾਲਾਂ ਕੱਢੀਆਂ ਕਿ ਯਾਰ ਤੂੰ ਇੰਨੀ ਬੜੀ ਬੇਵਕੂਫੀ ਕਰਿਆ
ਖੈਰ ਠੀਕ ਹੈ ਤੁਸੀਂ, ਹਾਂ, ਕੀ ਕੀਤਾ। ਨਹੀਂ, ਪਰ ਫਿਰ ਵੀ ਤੁਸੀਂ ਚਲੋ ਠੀਕ ਹੈ, ਮੈਡਲ ਸਿੱਟਣ ਤੋਂ ਬਾਅਦ ਤੁਸੀਂ ਸਮਝੇ, ਹੈ ਨਾ?
ਜੀ। ਜੀ ਸਮਝ ਗਿਆ।
ਖੁਦ ਨੂੰ ਨਹੀਂ ਸਿੱਟਿਆ ਤੁਸੀਂ, ਖੁਦ ਨੂੰ ਖੜਾ ਰੱਖਿਆ।
ਉਹ ਦਿਨ ਹੈ ਬਾਈ ਫਿਰ ਮੈਂ ਆਪਣੀ ਗੇਮ ਨੂੰ ਹੋਰ ਹਾਰਡ ਕਰਿਆ ਤੇ 2014 ਦੇ ਵਿੱਚ ਮੈਨੂੰ ਪਹਿਲਾਂ ਮੇਰਾ ਨੈਸ਼ਨਲ ਖੇਡਣਾ, ਉਹ 'ਚ ਮੈਂ ਸਿਲਵਰ ਮੈਡਲ ਕੱਢਿਆ।
ਹੂੰ ਹੂੰ
ਉਹ ਤੋਂ ਬਾਅਦ ਮੇਰੀ ਇੰਟਰਨੈਸ਼ਨਲ ਦੀ ਸ਼ੁਰੂਆਤ ਹੋਈ
ਅੱਛਾ,
ਤੇ ਮੈਂ 18 ਕੰਟਰੀਆਂ 'ਚੋਂ ਪੰਜਾਬ ਦਾ ਇਕੱਲਾ ਹੀ ਆ ਔਰ ਈਵਨ ਇੰਡੀਆ ਦਾ ਮੈਂ ਇਕੱਲਾ ਹੀ ਆ ਜਿਹਨੇ ਪੈਰਾ ਕਰਾਟੇ ਦੇ ਵਿੱਚੋਂ 18 ਮੈਡਲ ਲਏ ਨੇ ਇੰਟਰਨੈਸ਼ਨਲ।
ਹਾਂ, ਹੂੰ। ਮਤਲਬ ਬੰਦਾ will power ਦੇ ਜ਼ਰੀਏ, ਹੈ ਨਾ?
ਜੀ ਬਾਈ, ਜੀ ਜੀ ਬਿਲਕੁਲ
ਦੇਖੋ, ਪਲੇਅਰ ਬਣੇ ਤੁਸੀਂ, ਤੁਸੀਂ ਇੰਨੀਆਂ ਕੰਟਰੀਆਂ ਘੁੰਮ ਲੀਆਂ, ਹੋਰ ਬਹੁਤ ਸਾਰੇ ਬੰਦੇ ਐਸੇ ਨੇ ਕਿ ਜਿਹੜੇ ਕਦੇ ਇੰਡੀਆ ਤੋਂ ਬਾਹਰ ਜਾ ਹੀ ਨਹੀਂ ਸਕੇ। ਸਭ ਕੁਝ ਹੁੰਦਾ ਉਹਨਾਂ ਦੇ ਕੋਲ, ਕੋਈ ਉਹਨਾਂ 'ਚ ਕਮੀ ਨਹੀਂ ਹੁੰਦੀ, ਹੈ ਨਾ?
ਸਹੀ ਗੱਲ ਹੈ ਬਾਈ,
ਪਰ ਉਹ ਕੀ ਕਰਨਾ ਕਿ ਉਹ ਕਰਦੇ ਨਹੀਂ ਹੈ, ਟਾਰਗੇਟ ਨਹੀਂ ਪਹਿਚਾਣਦੇ ਆਪਣਾ।
ਬਿਲਕੁਲ ਬਾਈ। ਮੈਂ ਨਾ ਕਈ ਬੱਚਿਆਂ 'ਚ ਇਹੋ ਜਿਹਾ ਵੀ ਦੇਖਿਆ, ਬੱਚੇ ਕਾਹਨੂੰ ਬੜਿਆਂ 'ਚ ਵੀ ਦੇਖਿਆ, ਗਿਲਾਸ ਚੱਕ ਕੇ ਇੱਥੇ ਨਹੀਂ ਰੱਖਣਗੇ।
ਹੂੰ ਹੂੰ ਹਾਂ
ਔਰ ਤੁਸੀਂ ਬਾਹਰ ਜਾਓਗੇ ਨਾ, ਛੋਟੇ ਛੋਟੇ ਬੱਚੇ ਜੇ ਉਹਨਾਂ ਨੂੰ ਖਾਲੀ ਗਿਲਾਸ ਦਿਖੇ ਨਾ, ਉਹ ਚੱਕ ਕੇ।
ਹੂੰ ਹਾਂ, ਰੱਖਦੇ ਆ।
ਇਹੀ ਫਰਕ ਆ ਆਪਣੇ ਤੇ ਬਾਹਰਲੇ 'ਚ
ਇਹ ਕਮੀ ਹੈ ਆਪਣੇ 'ਚ। ਮਾਤਾ ਪਿਤਾ ਦਾ ਕਸੂਰ ਆ ਫਿਰ
ਹੈ ਵੀਰੇ ਕਿਤੇ ਨਾ ਕਿਤੇ। ਅੱਜ ਕੱਲ੍ਹ ਫੁਰਸਤ ਹੀ ਨਹੀਂ ਹੈ ਫੋਨਾਂ ਤੋਂ।
ਹੈਗਾ। ਹਾਂ ਹਾਂ,
ਬੱਚਾ ਕਿਉਂ ਗਲਤ ਰਾਹ ਪੈਂਦਾ ਬਾਈ?
ਹੂੰ ਹੂੰ
ਇਹੀ ਚੱਕਰ ਪੈਂਦਾ ਕਿਉਂਕਿ ਮਾਂ ਬਾਪ ਉਹਨੂੰ ਪ੍ਰੋਪਰ ਟਾਈਮ ਨਹੀਂ ਦਿੰਦੇ।
ਨਹੀਂ ਦਿੰਦੇ।
ਜਦ ਉਹ ਬੱਚਾ ਮਾਂ ਬਾਪ ਨੂੰ ਦੱਸਦਾ, ਜਦ ਨੂੰ ਉਹ ਇਗਨੋਰ ਕਰ ਦਿੰਦੇ।
ਹੂੰ
ਅੱਜ ਕੱਲ੍ਹ ਧੀਆਂ ਭੈਣਾਂ ਸੇਫ ਕਿਉਂ ਨਹੀਂ ਹੈ?
ਹੂੰ।
ਜਦ ਮਾਂ ਨੂੰ ਦੱਸਣ ਦਾ ਟਾਈਮ ਆਉਂਦਾ ਤਾਂ ਮਾਂ ਇਗਨੋਰ ਕਰ ਜਾਂਦੀ ਹੈ।
ਘਰ ਵਸਾਉਣ ਦਾ ਇਰਾਦਾ ਹੈਗਾ?
ਹੈਗਾ ਬਾਈ, ਜਦ ਕੋਈ ਐ ਜੀ ਮਿਲੀ ਜਿਹੜੀ ਨਹੀਂ, ਅਜੇ ਤੱਕ ਕੋਈ ਨਹੀਂ ਮਿਲਿਆ।
ਹੂੰ ਹੂੰ। ਹਜੇ ਤੱਕ ਕੋਈ ਮਿਲਿਆ ਨਹੀਂ? ਅੱਛਾ, ਮਤਲਬ ਤਰੁਣ ਨੇ ਦਿਲ ਨਹੀਂ ਦਿੱਤਾ ਕਿਸੇ ਨੂੰ।
ਜਦ ਦੇਖੋ ਮੈਂ ਦਿਲ ਦਿੱਤਾ,
ਦਿਲ ਵੀ ਆਪਣੇ ਕੋਲ ਹੈ, ਦਿਮਾਗ ਵੀ ਆਪਣੇ ਕੋਲ ਹੈ।
ਮੈਂ ਦਿਲ ਤੇ ਦਿਮਾਗ ਆਪਣੀ ਗੇਮ ਨੂੰ ਦਿੱਤਾ ਬਾਈ, ਤਾਂ ਮੈਂ ਅੱਜ ਇਹ ਮੁਕਾਮ ਤੇ ਬੈਠਾ।
ਹਾਂ, ਠੀਕ ਹੈ।
ਹਾਂ ਠੀਕ ਹੈ, ਉਹ ਲਾਈਫ ਦਾ ਪਾਰਟ ਹੈ ਇੱਕ, ਉਹ ਜਰਨੀ ਨੈਕਸਟ ਲਾਈਫ ਦਾ ਪਾਰਟ ਹੈ ਜੀ।
ਹਾਂ, ਉਹ ਵੀ ਹੈਗਾ ਕਿ ਹਾਂ ਮੈਂ ਉਹ ਲਾਈਫ ਵੀ ਜੀਣੀ ਹੈ।
ਬਟ ਜਦ ਤੱਕ ਕੋਈ ਮੈਨੂੰ ਅੰਡਰਸਟੈਂਡ, ਜਿਹੜਾ ਮੈਨੂੰ ਸਮਝੇ, ਇਹ ਜੀ ਜਦ ਤੱਕ ਕੋਈ ਨਹੀਂ ਮਿਲੂਗੀ ਤਾਂ ਮੈਂ ਸਟੈਪ ਨਹੀਂ ਭਰ ਸਕਦਾ ਬਾਈ।
ਹੂੰ। ਹਾਂ, ਬਿਲਕੁਲ। ਹਾਂ।
ਅੱਜ ਦੇ ਟਾਈਮ 'ਚ ਕੀ ਹੈ, ਬਗਾਨੀ ਕੁੜੀ ਨੂੰ ਵੀ ਲੈ ਆਵਾਂ, ਉਹ ਵੀ ਦੁਖੀ ਰਵੇ, ਉਹ ਵੀ ਆਖਿਰ ਵਿਚਾਰੀ ਕਿਸੇ ਦੀ ਧੀ ਭੈਣ ਹੈ, ਕਾਹਨੂੰ ਹੈ ਯਾਰ।
ਹੂੰ। ਬਿਲਕੁਲ, ਉਹਦਾ ਫਾਇਦਾ ਕੋਈ ਨਹੀਂ। ਹਾਂ। ਹੂੰ ਹੂੰ।
ਠੀਕ ਹੈ। ਤੇ ਹੁਣ ਅੱਗੇ ਤਿਆਰੀ ਕੀ ਕਰਦੇ ਹੋ ਹੁਣ?
ਅੱਗੇ ਬਾਈ
ਅੱਗੇ ਸੋਚਿਆ ਕੀ ਆ ਤਰੁਣ ਦਾ ਅਗਲਾ ਟਾਰਗੇਟ ਕੀ ਆ ਕਿ ਨੌਕਰੀ ਲੈ ਕੇ ਆਪਣੇ ਪਰਿਵਾਰ ਦੀ ਹਾਲਤ ਠੀਕ ਕਰਨਾ ਤੇ ਘਰ ਵਸਾਉਣ ਦਾ ਇਰਾਦਾ?
ਜੀ ਦੇਖੋ, ਘਰ ਵਸਾਉਣ ਵਾਲੀ ਗੱਲ ਤਾਂ ਬਾਅਦ ਦੀ ਹੈ, ਸਭ ਤੋਂ ਪਹਿਲਾਂ ਨੌਕਰੀ ਲੈਣੀ ਹੈ, ਆਪਣੇ ਘਰ ਦੇ ਹਾਲਾਤ ਸਹੀ ਕਰਨੇ ਆ।
ਹੂੰ ਹੂੰ
ਉਹ ਤੋਂ ਬਾਅਦ ਮੈਂ ਇੱਕ ਵੀਰੇ ਚੰਗਾ ਸਮਾਜ ਸੇਵੀ ਬਣਨਾ ਪਸੰਦ ਕਰੂੰਗਾ।
ਹੂੰ ਹੂੰ
ਮੈਂ ਇੱਕ ਮੁਹਿੰਮ ਵੀ ਚਲਾ ਰਿਹਾ, ਨਸ਼ਾ ਛੁਡਾਓ ਪੰਜਾਬ ਬਚਾਓ,
ਹੂੰ। ਅੱਛਾ,
ਉਹ ਵੀ ਮੈਂ ਸ਼ੁਰੂ ਕਰ ਰਿਹਾ।
ਆਪਣੇ ਲੈਵਲ ਤੇ?
ਨਹੀਂ, ਇਹ ਇਕੱਲੇ ਦੀ ਬਾਤ ਨਹੀਂ ਹੈ, ਸਾਰੇ ਸ਼ਹਿਰ ਸਾਰੇ ਪਿੰਡ ਦੇ ਵਿੱਚ ਮੈਂ ਜਾਊਂਗਾ ਅਤੇ ਉੱਥੇ ਇੱਕ ਭਰਾ ਨੂੰ ਬੇਨਤੀ ਕਰੂੰਗਾ ਕਿ ਇੱਕ ਨੌਜਵਾਨ ਉੱਠੇ ਅਤੇ ਸਾਰੇ ਨੌਜਵਾਨਾਂ ਨੂੰ ਆਪਣੇ ਨਾਲ ਲਾਵੇ।
ਹੂੰ ਹਾਂ ਹੂੰ ਹੂੰ। ਵੈਸੇ ਤਾਂ ਸਾਰੇ ਸ਼ਹਿਰਾਂ 'ਚ ਹੀ ਕਹਿੰਦੇ ਨੇ ਕਿ ਨਸ਼ਾ ਤਾਂ ਹਰ ਪਾਸੇ ਹੀ ਗਿਆ ਹੋਇਆ।
ਜੀ ਜੀ, ਦੇਖੋ, ਨੱਥ ਪਾ ਸਕਦੇ ਹਾਂ ਆਪਾਂ, ਪਰ ਆਪਾਂ ਪਾਉਂਦੇ ਨਹੀਂ।
ਹੂੰ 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 ਹੂੰ
ਕਰ ਸਕਦੇ ਹਾਂ ਆਪਾਂ, ਪਰ ਕਰਦੇ ਨਹੀਂ। ਕਿਉਂ? ਹਰੇਕ ਕੋਈ ਫੈਮਿਲੀ ਵਾਲਾ, ਹਰੇਕ ਕੋਈ ਡਰਦਾ ਬਾਈ।
ਹੂੰ ਹੂੰ
ਸੋ ਕਿਸੇ ਨੇ ਕਿਸੇ ਨੂੰ ਤਾਂ ਅੱਗੇ ਆਉਣਾ ਪੈਣਾ ਬਾਈ, ਤਾਂ ਜਿਹੜੀ ਨੌਜਵਾਨ ਫਸ ਰਹੇ ਨੇ ਉਹ ਬਚਣਗੇ।
ਹੂੰ ਹੂੰ ਹੂੰ। ਇੱਕ ਤੁਸੀਂ ਦੱਸ ਰਹੇ ਸੀਗੇ ਮੈਨੂੰ ਪਹਿਲਾਂ, ਆਪਣੇ ਪੌਡਕਾਸਟ ਸ਼ੁਰੂ ਹੋਣ ਤੋਂ ਪਹਿਲਾਂ, ਕਿ ਮੇਰਾ ਇੱਕ ਲਿਸਟ 'ਚ ਨਾਂ ਆ ਗਿਆ ਸੀ ਸਰਕਾਰ ਦੀ 'ਚ ਤੇ ਪਰ ਕੱਟਤਾ, ਉਹ ਕਿਹੜੀ ਲਿਸਟ ਸੀਗੀ?
ਜੀ ਜੀ, ਹਾਂਜੀ ਹਾਂਜੀ। ਉਹ ਵੀਰੇ ਸਪੋਰਟ ਸੁਪਰਵਾਈਜ਼ਰ ਅਤੇ ਕੋਚਾਂ ਦੀਆਂ ਭਰਤੀਆਂ ਨਿਕਲੀਆਂ ਸੀਗੀਆਂ ਇਸੇ ਸਾਲ ਤੀਜੇ ਚੌਥੇ ਮਹੀਨੇ 'ਚ।
ਹੂੰ ਹੂੰ। ਅੱਛਾ।
ਅਤੇ ਉਹਦੇ ਵਿੱਚ ਕੀ ਹੋਇਆ, ਗੌਰਮੈਂਟ ਜੋਬ ਦੇ ਲਈ ਮੇਰਾ ਸਿਲੈਕਸ਼ਨ ਹੋ ਗਿਆ ਸਿੱਧਾ ਇੰਟਰਵਿਊ ਦੇ ਲਈ।
ਹੂੰ ਹੂੰ।
ਮੈਂ ਐਲੀਜੀਬਲ ਸੀਗਾ ਅਤੇ ਮੈਂ ਖੁਸ਼ ਹੋ ਗਿਆ, ਘਰ ਦੇ ਵੀ ਖੁਸ਼ ਹੋ ਗਏ ਕਿ ਚਲੋ ਗਰੀਬੀ ਕੱਟੀ ਗਈ, ਇੰਨੇ ਦੁੱਖ ਦੇਖੇ, ਹੁਣ ਸੁੱਖ ਦਾ ਸਾਹ ਆ ਜਾਊਗਾ।
ਓਕੇ। ਹੂੰ ਹੂੰ
ਅਤੇ ਮੈਂ ਉਹ ਇੰਟਰਵਿਊ ਦੀ ਤਿਆਰੀ ਕਰਨ ਲੱਗ ਗਿਆ।
ਹੂੰ।
4 ਕੁ ਦਿਨ ਪਹਿਲਾਂ ਇਹਨਾਂ ਨੇ ਦੂਜੀ ਲਿਸਟ ਜਾਰੀ ਕਰੀ, ਉਹ 'ਚ ਬਾਈ ਮੇਰਾ ਨਾਮ ਹੀ ਨਹੀਂ ਸੀਗਾ।
ਤੁਸੀਂ ਗਏ ਕਿਤੇ, ਪਤਾ ਕੀਤਾ ਕਿ ਮੇਰਾ ਨਾਮ ਕਿੱਥੇ ਗਿਆ?
ਮੈਂ ਅੱਜ ਜਾਣਾ ਸੀਗਾ, ਬਟ ਅੱਜ ਟਾਈਮ ਬਹੁਤ ਹੋ ਗਿਆ, ਲੇਕਿਨ ਮੈਂ ਜਾਊਂਗਾ ਜ਼ਰੂਰ, ਚਾਹੇ ਮੈਂ ਬੁੱਧਵਾਰ ਜਾਂ ਵੀਰਵਾਰ ਜਾਵਾਂ।
ਹੂੰ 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 ਹੂੰ
ਮੈਂ ਇੱਕ ਵਾਰ ਡਾਇਰੈਕਟਰ ਸਾਹਿਬ ਨੂੰ ਜਾ ਕੇ ਪੁੱਛੂੰਗਾ ਕਿ ਮੇਰਾ ਕਸੂਰ ਕੀ ਹੈ ਬਾਈ।
ਹੂੰ ਹੂੰ। ਕਿਉਂ ਮੇਰਾ ਨਾਂ ਲਿਸਟ ਚੋਂ ਕੱਢਿਆ ਗਿਆ?
ਜੀ, ਮੈਂ ਦੇਸ਼ ਲਈ ਖੇਡਦਾ, ਆਪਣੇ ਪੰਜਾਬ ਨੂੰ ਪ੍ਰਮੋਟ ਕਰ ਰਿਹਾ ਕਿ ਨਸ਼ੇ ਛੱਡ ਕੇ ਸਪੋਰਟਸ ਵਾਲਾ, ਉਹ ਮੇਰਾ ਆਹ ਕਸੂਰ ਹੈ, ਜਾਂ ਮੈਂ ਗਰੀਬ ਫੈਮਿਲੀ ਦਾ, ਮੈਂ ਡਿਸੇਬਲਡ ਹਾਂ, ਮੇਰਾ ਇਹ ਕਸੂਰ ਹੈ।
ਹੂੰ ਹੂੰ। ਹਾਂ ਹਾਂ। ਨਹੀਂ, ਜੇ ਡਿਸੇਬਲ ਹੋਣ ਦੇ ਬਾਵਜੂਦ ਵੀ ਤਰੁਣ ਆਪਣੀ ਜ਼ਿੰਦਗੀ ਦੇ ਨਾਲ ਲੜਿਆ, ਇਸ ਮੁਕਾਮ ਤੱਕ ਪਹੁੰਚਿਆ, ਤਾਂ ਅਸੀਂ ਮੰਨ ਲਈਏ ਕਿ ਹੁਣ ਤਰੁਣ ਦੀ ਅਗਲੀ ਲੜਾਈ ਇਹ ਵੀ ਹੈ ਕਿ ਇੱਕ ਜਿਹੜਾ ਉਹਦਾ ਹੱਕ ਆ ਉਹ ਲੈ ਕੇ ਰਹੂਗਾ ਤਰੁਣ।
ਜੀ ਬਾਈ ਜੀ, ਹਾਂ, ਇਹ ਤੁਸੀਂ ਕਹਿ ਸਕਦੇ ਹੋ ਬਾਈ, ਕਿਉਂਕਿ ਮੇਰੀ ਏਜ ਇੱਕ ਨਹੀਂ, 2016 ਐਕਟ ਦੇ ਅਕੋਰਡਿੰਗ ਡਿਸੇਬਲਡ 42 ਸਾਲ ਤੱਕ ਜੋਬ ਭਰ ਸਕਦਾ।
ਹੂੰ ਹੂੰ ਹੂੰ। ਹਾਂ
ਸੋ ਮੈਂ ਆਪਣਾ ਹੱਕ ਲੈ ਕੇ ਛੱਡੂੰਗਾ ਬਾਈ। ਜਿਹੜੀ ਮੇਰੀ ਪ੍ਰੋਬਲਮ ਹੈ, ਮੇਰਾ IQ 27 27 5 ਹੈ, ਘੱਟ ਹੈ 25% ਨੋਰਮਲ ਹਿਊਮਨ ਬੰਦੇ ਨਾਲੋਂ, ਕਿਉਂਕਿ ਮੈਂ ਬੋਲ ਵੀ ਪ੍ਰੋਪਰ ਨਹੀਂ ਸਕਦਾ, ਕਈ ਗੱਲਾਂ ਯਾਦ ਵੀ ਨਹੀਂ ਰਹਿੰਦੀਆਂ।
ਹਾਂ ਹਾਂ। ਹੂੰ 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 ਠੀਕ ਹੈ, ਹਾਂ। ਹੂੰ ਹਾਂ।
ਅਤੇ ਮੇਰੇ ਹੱਥ ਪੈਰ ਅਤੇ ਲੱਤ 'ਚ ਵੀ ਪ੍ਰੋਬਲਮ ਹੈ, ਨੈਟ 'ਚ ਵੀ ਪ੍ਰੋਬਲਮ ਹੈ, ਬੋਲ ਵੀ ਮੈਂ ਚੱਜ ਨਾਲ ਨਹੀਂ ਸਕਦਾ।
ਹੂੰ ਹੂੰ
ਅਤੇ ਮੇਰੀ ਜਿਹੜੀ ਪ੍ਰੋਬਲਮ ਹੈ ਉਹ ਲੋਕੋਮੋਟਰ ਡਿਸੇਬਿਲਿਟੀ ਹੈ, ਜਿਹਦੇ ਥਰੂ ਮੈਂ ਆਪਣਾ 42 ਸਾਲ ਤੱਕ ਪੋਸਟ ਭਰ ਸਕਦਾ।
ਭਰ ਸਕਦੇ।
ਔਰ ਮੈਂ ਮਾਨ ਸਾਹਿਬ ਨੂੰ ਵੀ ਇਹੀ ਵਾਰ ਵਾਰ ਬੇਨਤੀ ਕਰ ਰਿਹਾ ਕਿ ਮਾਨ ਸਾਹਿਬ, ਤੁਸੀਂ ਇਨਸਾਨ ਇੰਨੇ ਚੰਗੇ ਸੁਭਾਅ ਦੇ ਇਨਸਾਨ ਹੋ, ਤੁਸੀਂ ਆਪ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਆਮ ਬੰਦੇ ਦੇ ਨਾਲ ਖੜ੍ਹੀ ਹੈ, ਅਸੀਂ ਧੱਕਾ ਹੋਣ ਨਹੀਂ ਦੇਵਾਂਗੇ।
ਹੂੰ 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 ਬਿਲਕੁਲ। ਹੂੰ ਹੂੰ
ਬਾਈ ਤੁਸੀਂ ਯਕੀਨ ਮੰਨੋ, ਮੇਰੇ ਨਾਲ 3 ਵਾਰ ਧੱਕਾ ਹੋਇਆ
ਨਾਲੇ ਖਿਡਾਰੀਆਂ ਦੇ ਨਾਲ ਤਾਂ ਵੈਸੇ ਕਹਿ ਰਹੀ ਹੈ ਸਰਕਾਰ ਕਿ ਅਸੀਂ ਖੜੇ ਹਾਂ।
ਜੀ, ਮੇਰੇ ਨਾਲ 3 ਵਾਰ ਧੱਕਾ ਹੋਇਆ,
ਹੂੰ
ਤਿੰਨੇ ਵਾਰ ਇਹ ਮੁੱਕਰ ਗਏ।
ਹੂੰ
ਮੈਂ ਦੇਖੋ, ਮੇਰੀ ਕੋਈ ਨਿੱਜੀ ਲੜਾਈ ਨਹੀਂ ਹੈ।
ਕੋਈ ਚਿੱਠੀ ਚੁੱਠੀ ਪਾਈ ਹੈ ਤੁਸੀਂ ਮੁੱਖ ਮੰਤਰੀ ਨੂੰ?
ਮੁੱਖ ਮੰਤਰੀ ਸਾਹਿਬ ਨੂੰ ਪਾਈਆਂ ਸੀਗੀਆਂ, ਬਟ ਜਵਾਬ ਅਜੇ ਤੱਕ ਕੋਈ ਆਇਆ ਨਹੀਂ।
ਪਾਈ ਹੈ, ਜਵਾਬ ਨਹੀਂ ਆਇਆ?
ਮੈਂ ਖੁਦ ਮਿਲਿਆ ਮੁੱਖ ਮੰਤਰੀ ਸਾਹਿਬ ਨੂੰ, 2 ਵਾਰ ਮਿਲਿਆ।
ਕੀ ਕਹਿੰਦੇ? ਹੂੰ
ਮੈਨੂੰ ਹੁਣ 26 ਜਨਵਰੀ ਨੂੰ ਇਹਨਾਂ ਨੇ CM award ਦਿੱਤਾ, ਬਟ ਨੌਕਰੀ ਹਜੇ ਤੱਕ ਨਹੀਂ ਮਿਲੀ।
ਹੂੰ ਠੀਕ ਹੈ, ਪਰ ਤੁਸੀਂ ਲੜਾਈ ਇਹ ਵੀ ਜਾਰੀ ਰੱਖੋਗੇ, ਹੈ ਨਾ?
ਹਾਂਜੀ, ਮੈਂ ਚਾਹੇ ਮੈਨੂੰ ਹਾਈ ਕੋਰਟ ਜਾਣਾ ਪਵੇ ਮਾਨਯੋਗ, ਮੈਂ ਹਾਈ ਕੋਰਟ ਵੀ ਜਾਊਂਗਾ ਬਾਈ।
ਹੂੰ ਠੀਕ ਹੈ। ਚਲੋ ਤਰੁਣ, ਤੁਸੀਂ ਸਾਡੇ ਸਟੂਡੀਓ ਆਏ ਸਾਡੇ ਬੁਲਾਉਣ ਤੇ, ਠੀਕ ਹੈ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਜੀ ਜੀ
ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਤੋਂ ਦਰਸ਼ਕਾਂ ਨੇ ਬਹੁਤ ਕੁਝ ਸਿੱਖਿਆ।
ਜੀ ਬਾਈ,
ਉਹ ਬੱਚੇ ਜਾਂ ਉਹ ਲੋਕ ਜਿਹੜੇ ਹਿੰਮਤ ਹਾਰਦੇ ਨੇ ਨਾ ਸਭ ਕੁਝ ਹੋਣ ਦੇ ਬਾਵਜੂਦ ਵੀ, ਸ਼ਾਇਦ ਉਹਨਾਂ 'ਚ ਇੱਕ ਨਵੀਂ ਹਿੰਮਤ ਆਊਗੀ, ਮੈਂ ਉਮੀਦ ਕਰਦਾ ਹੈ।
ਜ਼ਰੂਰ ਬਾਈ, ਜ਼ਰੂਰ
ਤੇ ਅਸੀਂ ਉਮੀਦ ਇਹ ਵੀ ਕਰਦੇ ਹਾਂ ਕਿ ਸਰਕਾਰ ਤੁਹਾਡੀ ਸੁਣੂਗੀ ਜ਼ਰੂਰ, ਤੇ ਸੁਣਨਾ ਚਾਹੀਦਾ।
ਜੀ ਬਾਈ।
ਸਾਡੇ ਵੱਲੋਂ ਵੀ ਇਹੀ ਬੇਨਤੀ ਹੈ, ਚਾਹੇ ਉਹ ਮੁੱਖ ਮੰਤਰੀ ਸਾਹਿਬ ਹੋਣ, ਚਾਹੇ ਖੇਡ ਵਿਭਾਗ ਦੇ ਮੰਤਰੀ ਹੋਣ, ਸਾਰਿਆਂ ਨੂੰ ਸਾਡੇ ਵੱਲੋਂ ਵੀ ਇਹੀ ਅਪੀਲ ਹੈ, ਇਹੀ ਮੰਗ ਕਰਦੇ ਹਾਂ ਕਿ ਤਰੁਣ ਨੇ ਜਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੀ ਲੜਾਈ ਲੜੀ, ਦੇਸ਼ ਦੇ ਲਈ ਅਨੇਕਾਂ ਮੈਡਲ ਜਿੱਤੇ, ਤੇ ਹੁਣ ਫਰਜ਼ ਬਣਦਾ ਪੰਜਾਬ ਸਰਕਾਰ ਦਾ, ਕਿਉਂਕਿ ਸਾਡਾ ਆਪਣਾ ਪੁੱਤਰ ਆ, ਸੋ ਫਰਜ਼ ਬਣਦਾ ਕਿ ਤਰੁਣ ਨੂੰ ਇੱਕ ਜੋ ਬਣਦਾ ਮਾਨ ਸਨਮਾਨ ਹੈ ਨੌਕਰੀ ਦੇ ਕੇ ਉਹਨੂੰ ਦਿੱਤਾ ਜਾਵੇ, ਤਾਂ ਜੋ ਅਗਲੀ ਜ਼ਿੰਦਗੀ ਹੈ ਜਿਹੜੀ ਤਰੁਣ ਆਪਣੀ ਉਹ ਬਿਹਤਰ ਕੱਢ ਸਕੇ, ਆਪਣੇ ਪਰਿਵਾਰ ਨੂੰ ਮਾੜੇ ਹਾਲਾਤਾਂ ਚੋਂ ਕੱਢ ਸਕੇ, ਤੇ ਜਿਸ ਤਰੀਕੇ ਨਾਲ ਮੇਰੀ ਗੱਲ ਹੋਈ ਹੈ ਕਿ ਆਪਣਾ ਵੀ ਇੱਕ ਪਰਿਵਾਰ ਵਸਾ ਸਕੇ। ਸੋ ਜਿਹੜੇ ਦੋ ਦਰਸ਼ਕ ਜੁੜੇ ਨੇ ਸਾਡੇ ਨਾਲ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਹਾਡੇ ਮਨਾਂ ਦੇ ਵਿੱਚ ਤਰੁਣ ਦੇ ਲਈ ਕਿਸ ਤਰੀਕੇ ਦਾ ਪਿਆਰ ਹੈ, ਸਤਿਕਾਰ ਹੈ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ।